ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਲੁਧਿਆਣੇ ਦੇ ਪਿੰਡ ਮਾਬਾਦ ਖੁਰਦ ਜੀ। ਇੱਥੇ ਬਾਈਆਂ ਕੋਲੇ ਖੜੀਆਂ ਨੇ ਬਹੁਤ ਹੀ ਟੌਪ ਕਲਾਸ ਦੀਆਂ ਬਾਈ ਜੀ ਮੱਝਾਂ, ਤੇ ਇਹਨਾਂ ਬਾਰੇ ਆਪਾਂ ਤੁਹਾਡੇ ਤੱਕ ਪੂਰੀ ਜਾਣਕਾਰੀ ਪਹੁੰਚਾਵਾਂਗੇ, ਕੱਲੀ ਕੱਲੀ ਜਾਣਕਾਰੀ। ਤੇ ਬਾਈਆਂ ਦਾ ਵਪਾਰ ਦਾ ਕੰਮ ਬਹੁਤ ਹੀ ਸਾਫ਼ ਸੁਥਰਾ ਤੇ ਬਹੁਤ ਹੀ ਟੌਪ ਕਲਾਸ ਦਾ ਕੰਮ ਹੈ ਬਾਈ ਜੀ। ਤੇ ਬਾਕੀ ਰੇਟ ਦੀ ਬਾਈ ਜੀ ਆਪਣੀ ਫੁੱਲ ਗਾਰੰਟੀ ਹੈ ਆਪਣੀ ਵੀ ਪੂਰੀ। ਤੇ ਅੱਗੇ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਬਾਈਆਂ ਦੀ, ਪਾਈ ਸੀਗੀ ਮੰਡੀ ਦੀ। ਤੇ ਚੰਗਾ ਕੰਮ ਕਾਰ ਹੈ ਬਾਈਆਂ ਦਾ ਜੀ, ਬਿਲਕੁਲ ਸਾਫ਼ ਸੁਥਰਾ ਜੀ। ਤੇ ਆਪਾਂ ਕੱਲੀ ਕੱਲੀ ਜਾਣਕਾਰੀ ਕੱਲੀ ਕੱਲੀ ਮੱਝ ਦੀ ਬਾਈਆਂ ਕੋਲੋਂ ਲਵਾਂਗੇ ਤੇ ਤੁਹਾਡੇ ਤੱਕ ਕਰਾਂਗੇ ਬਾਈ ਜੀ ਸ਼ੇਅਰ। ਤੇ ਬਾਈਆਂ ਨੂੰ ਵੀ ਬਾਈ ਸਪੋਰਟ ਕਰਿਓ। ਬਾਕੀ ਜਿਹੜੇ ਵੀਰ ਫੋਨ ਰਾਹੀਂ ਲੈਣਾ ਚਾਹੁੰਦੇ ਆ ਮੱਝਾਂ, ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਮੇਰਾ ਵੀਰ। ਤੇ ਆਜੋ ਮੇਰਾ ਵੀਰ, ਆਪਾਂ ਕੱਲੀ ਕੱਲੀ ਮੱਝ ਤੋਂ ਸ਼ੁਰੂ ਕਰਾਂਗੇ ਤੇ ਕੱਲੀ ਕੱਲੀ ਬਾਰੇ ਜਾਣਕਾਰੀ ਪੂਰੀ ਦਵਾਂਗੇ। ਬਾਈਆਂ ਦਾ ਬਹੁਤ ਹੀ ਟੌਪ ਕਲਾਸ ਦਾ ਕੰਮ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਹਾਲ ਹੈ ਵੀਰੇ?
ਬਹੁਤ ਵਧੀਆ ਜੀ।
ਠੀਕ ਹੈ, ਨਾਮ ਕੀ ਆਪਣਾ ਪਹਿਲਾਂ, ਸਭ ਤੋਂ ਪਹਿਲਾਂ ਤਾਂ ਜੀ?
ਮੇਰਾ ਨਾਮ ਆ ਵੀਰ ਜੀ ਮਾਸਟਰ ਪਰਮਜੀਤ ਸਿੰਘ ਮਾਨ ਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਸਾਲ ਹੋ ਗਏ ਬਾਈ ਜੀ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ ਜੀ?
ਮੈਨੂੰ ਲਗਭਗ 15-16 ਸਾਲ ਹੋ ਗਏ।
ਠੀਕ ਹੈ ਬਾਈ ਜੀ। ਤੇ ਮੰਡੀਆਂ ਵੀ ਲਾਉਂਦੇ ਹੋ ਤੁਸੀਂ, ਹੈ ਨਾ ਜੀ?
ਹਾਂਜੀ, ਮੰਡੀਆਂ ਵੀ ਲਾਉਂਦੇ ਆ ਜੀ, ਨੇੜੇ ਤੇੜੇ ਦੀਆਂ ਲਾਉਂਦੇ ਆ, ਜਿਵੇਂ ਖੰਨਾ ਹੋ ਗਿਆ, ਕੁਰਾਲੀ ਹੋ ਗਿਆ।
ਠੀਕ ਹੈ ਬਾਈ ਜੀ। ਠੀਕ ਹੈ। ਹਾਂਜੀ। ਹਾਂਜੀ।
ਇਦੋਂ ਵੱਧ ਦੂਰ ਤਾਂ ਜਾਣੀ ਇੱਧਰ ਆਪਣੇ ਤੁਹਾਡੇ ਆ।
ਔਰ ਲੋਕਲ ਮੰਡੀਆਂ ਲਾ ਲੈਂਦੇ ਮਤਲਬ।
ਹਾਂ, ਇੱਧਰ ਬਾਹਰ ਤਾਂ ਕਦੇ ਕਦਾਈ ਜਾਈਦਾ ਜੀ।
ਤੇ ਬਾਕੀ ਘਰੇ ਮਾਲ ਹੁੰਦਾ ਬਾਈ ਜੀ ਆਪਣੇ, ਹਨਾ?
ਬਾਕੀ ਹਾਂਜੀ, ਘਰੇ ਹੀ ਮਾਲ ਹੁੰਦਾ ਜਾਣੀ ਵਧੀਆ ਹੀ ਮੱਝ ਖਰੀਦੀ ਦੀ ਹੈ ਜੀ, ਤੇ ਸੱਚ ਬੋਲ ਕੇ ਕੰਮ ਕਰਨਾ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਠੀਕ, ਉਹ ਠੀਕ ਹੈ ਜੀ। ਮਤਲਬ ਮੇਨ ਗੱਲ ਹੈ ਵੀ ਲੰਬਾ ਟਾਈਮ ਤਾਂ ਇੰਨਾ ਟਾਈਮ ਤਾਂ ਅਸੀਂ ਚੱਲ ਰਿਹਾ ਸੀ ਕੰਮ ਜੀ।
ਹਾਂਜੀ ਹਾਂਜੀ
ਤੇ ਬਾਈ ਜੀ ਬਾਕੀ ਆਪਾਂ ਮੱਝਾਂ ਦਾ ਲਿਆਉਂਦੇ ਕਿੱਥੋਂ ਆ, ਲੋਕਲ ਪਿੰਡਾਂ ਚੋਂ?
ਵੀਰ ਜੀ, ਮੈਂ ਬਾਹਰੋਂ ਵੀ ਲੈ ਕੇ ਆਉਣਾ ਤੇ ਜਾਣੀ ਹਰ ਕਿਸਮ ਦਾ ਉਰੇ ਗਾਹਕ ਆਉਂਦਾ ਜੀ।
ਅੱਛਾ ਜੀ। ਅੱਛਾ ਜੀ।
ਜੇ ਕੋਈ ਬਾਹਰਲੀ ਪਸੰਦ ਦਾ ਆਉਂਦਾ ਨਹੀਂ, ਸਾਡੇ ਏਰੀਏ ਦੇ ਵਿੱਚ 1.5 ਲੱਖ ਤੋਂ ਵੱਧ ਜਿਹੜੀ ਬਾਹਰ ਮੱਝ ਬਹੁਤ ਔਖੀ ਵਿਕਦੀ ਹੈ, ਠੀਕ ਹੈ ਨਾ?
ਹਾਂ, ਇਹ ਤਾਂ ਹੈ ਜੀ, ਹਰ ਇੱਕ ਬੰਦਾ 1.5 ਲੱਖ ਅਫੋਰਡ ਵੀ ਨਹੀਂ ਕਰਦੇ।
ਹਾਂ, ਜਾਣੀ 1.5 ਲੱਖ ਤੱਕ ਦੀ ਮੈਂ ਮੱਝ ਖਰੀਦ ਲੈਂਦਾ ਜੀ, ਠੀਕ ਹੈ, ਕਿਉਂਕਿ ਵਧੀਆ ਗਾਹਕ ਵੀ ਆਉਂਦਾ, ਮਾੜਾ ਵੀ ਆਉਂਦਾ।
ਅੱਛਾ ਜੀ। ਠੀਕ ਹੈ ਜੀ। ਮਤਲਬ ਦਰਮਿਆਨੇ ਰੇਟ ਦੀ ਵੀ ਹੁੰਦੀ ਤੁਹਾਡੇ ਕੋਲੇ।
ਹਾਂ, ਜਾਣੀ ਲੱਖ ਤੋਂ ਬਾਹਰਲੀ ਮੱਝ ਲੈ ਕੇ ਮੈਂ ਜ਼ਿਆਦਾ ਖੁਸ਼ ਹਾਂ।
ਠੀਕ ਹੈ ਬਾਈ ਜੀ। ਤੇ ਦਿਖਾਈਏ ਬਾਈ ਜੀ ਆਪਾਂ ਜੀ।
ਹਾਂਜੀ ਹਾਂਜੀ
ਤੇ ਸਭ ਤੋਂ ਪਹਿਲਾਂ ਦਿਖਾਉਂਦੇ ਆਪਾਂ ਇਹ ਝੋਟੀ ਦੀ, ਦੇਖੀ ਪਹਿਲਾਂ ਮੱਝ ਦੀ।
ਹਾਂਜੀ ਸਰ ਜੀ।
ਤੇ ਇਹ ਮੱਝ ਬਾਰੇ ਆਪਾਂ ਪੁੱਛਾਂਗੇ ਪੂਰੀ ਜਾਣਕਾਰੀ। ਤੇ ਚੈੱਕ ਕਰ ਸਕਦੇ ਬਾਈ, ਸਿੰਗਾਂ ਦੀ ਪੂਰੀ ਖੁੰਡੀ ਹੈ।
ਹਾਂਜੀ
ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ ਕੱਲਾ ਕੱਲਾ।
ਹਾਂਜੀ।
ਤੇ ਚਾਰੇ ਥਣਾਂ ਵਿੱਚ ਬਾਈ ਪ੍ਰੋਪਰ ਗੈਪ ਹੈ। ਤੇ ਸਿੰਗ ਥੋੜੇ ਟੇਢੇ ਵੀ ਹੋਣ ਤਾਂ ਵੀ ਚੱਲ ਜਾਂਦੇ ਬਾਈ, ਅਟਰ ਕੁਆਲਿਟੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਦੁੱਧ ਵਾਲੇ ਪਸ਼ੂ ਹੈ ਜੀ। ਬਾਈ ਜੀ ਕਿੰਨੇ ਕੁ ਦਿਨ ਰਹਿੰਦੇ ਹਜੇ ਇਹਦੇ?
ਇਹਦੇ ਬਾਈ ਜੀ 7 ਤਰੀਕ ਨੂੰ ਦਿਨ ਪੂਰੇ ਨੇ ਜੀ, 7/12 ਨੂੰ ਜੀ।
ਠੀਕ ਹੈ ਬਾਈ ਜੀ। ਠੀਕ ਹੈ, ਇਹ ਤਾਂ ਫਿਰ ਟਾਈਮ ਪਿਆ ਹਜੇ ਨਹੀਂ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਸ ਸੂਏ ਨੂੰ ਇਹ?
ਇਹ ਬਾਈ ਜੀ ਜਿਨ੍ਹਾਂ ਤੋਂ ਲੈ ਕੇ ਆਂਦੀ ਹੈ ਜੀ, ਉਹਨਾਂ ਨੇ 14 ਕਿਲੋ ਦੀ ਗਾਰੰਟੀ ਦਿੱਤੀ ਹੈ ਜੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ, ਤੁਸੀਂ ਇਹ ਮੰਨੋ ਵੀ 12 13, ਕੁਝ ਬੰਦੇ ਝੂਠ ਵੀ ਬੋਲ ਪੈਂਦੇ ਆ, ਠੀਕ ਹੈ, 12 13 ਤਾਂ ਪੱਕਾ ਦਊਗੀ।
ਹਾਂਜੀ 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 ਜੀ। ਠੀਕ ਹੈ ਜੀ। ਤੇ
ਮੁੱਲ ਇਹਦਾ 1.20 ਹੈ ਜੀ।
ਅੱਛਾ ਜੀ। ਤੇ ਲਾਸਟ ਕਿੱਥੇ ਤੱਕ ਛੱਡ ਦੋਗੇ ਜੀ?
ਹਾਂ, 1.10 ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਕਹਿੰਦਾ ਵੀ ਇੱਕ ਦਸ ਦੀ ਸਿਰਫ ਛੱਡ ਦਾਂਗੇ। ਤੇ ਬਾਕੀ ਵੀ ਪਿੱਠ ਪੁੜੇ ਤੋਂ ਚੰਗਾ ਪਸ਼ੂ ਐ ਨਾ, ਸ਼ਾਨਦਾਰ ਮੋਹਰਾ ਚ ਆ ਜਾਂਦੀ ਬਾਈ ਜੀ। ਤੁਸੀਂ ਪੂੰਛ ਤੱਕ ਵੀ ਦੇਖ ਸਕਦੇ, ਪੂਰੀ ਬਲੈਕ ਹੈ। ਤੇ ਪੂਰੀ ਅਟਰ ਕੁਆਲਿਟੀ ਹਜੇ ਬਾਈ ਤਿਆਰ ਹੋ ਰਹੀ, ਹਜੇ ਕੱਚੀ ਹੈ ਥੋੜੀ ਜੀ। ਤੇ ਬਾਕੀ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਬਾਈ ਜੀ। ਬਾਕੀ ਜੇ ਆਪਾਂ ਮੰਡੀ 'ਚ ਵੀ ਜਾਈਏ ਬਾਈ ਜੀ, ਘੱਟੋ ਘੱਟ 12-14 ਲੀਟਰ ਵਾਲੀ ਮੱਝ 1.5 ਪਲੱਸ ਹੀ ਮਿਲਦੀ ਹੈ। ਤੇ ਬਾਕੀ ਬਾਈ ਕਹਿੰਦਾ ਥੋੜਾ ਬਹੁਤਾ ਮਾਣ ਤਾਣ ਪੂਰਾ ਕਰਾਂਗੇ ਆਪਾਂ ਜਿਹੜਾ ਬੰਦਾ ਆਊਗਾ ਉਰੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਮੱਝ, ਤੇ ਇਹ ਵੀ ਬਾਈ ਜੀ।
ਇਹ ਝੋਟੀ ਵੀਰ ਜੀ।
ਅੱਛਾ ਬਾਈ ਜੀ।
ਹਰਿਆਣੇ ਤੋਂ ਆਈ ਹੋਈ ਹੈ।
ਠੀਕ ਹੈ ਬਾਈ ਜੀ। ਤੇ ਕਿੰਨੇ ਕੁ ਦਿਨ ਰਹਿੰਦੇ ਬਾਈ ਜੀ ਹਜੇ ਇਹਦੇ?
ਇਹਦੇ ਵੀਰ ਜੀ 8 ਤਰੀਕ ਨੂੰ ਦਿਨ ਪੂਰੇ ਨੇ।
ਠੀਕ ਹੈ ਬਾਈ ਜੀ।
ਕੁਛ ਨਹੀਂ ਕਹਿੰਦੇ ਨੂੰ।
ਤੇ
ਦੂਜੇ ਸੂਏ ਸੂਣੀ ਹੈ ਜੀ।
ਅੱਛਾ ਜੀ।
ਦੂਜੇ ਸੂਏ ਵੀਰੇ।
ਮੁੱਲ ਇਹਦਾ 1.45 ਹੈ।
ਅੱਛਾ ਜੀ, ਕਿੰਨਾ ਕੁ ਦੁੱਧ ਕਰ ਜੂ ਬਾਈ ਤੁਹਾਡੇ ਹਿਸਾਬ ਨਾਲ?
ਇਹ ਬਾਈ ਜੀ ਉਹ ਕਹਿੰਦੇ ਜੀ ਇਹ ਅਸੀਂ 14 ਲੀਟਰ ਇਸ ਕੱਟੀ ਥੱਲੋਂ ਦੁੱਧ ਪਹਿਲੀ ਥੱਲੋਂ ਚੋਇਆ ਹੋਇਆ।
ਫਿਰ ਤਾਂ
ਠੀਕ ਹੈ, ਐਤਕੀ 16 ਪਲੱਸ ਕਰੂ।
ਕਰ ਜੂਗੀ ਜੀ, ਹਾਂ।
ਹਾਂਜੀ।
ਤੇ ਬਾਈ ਤੁਸੀਂ ਚੈੱਕ ਕਰ ਸਕਦੇ ਹੋ ਜੀ ਨੇੜੇ ਤੋਂ ਵੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ, ਕੱਲਾ ਕੱਲਾ ਥਣ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਜੀ ਲਾਸਟ ਕਿੱਥੇ ਤੱਕ ਛੱਡ ਦੋਗੇ ਇਹ?
ਇਹ 1.35 ਦੀ ਦਊਂਗਾ।
1.35 ਛੱਡ ਦੋ, ਠੀਕ ਹੈ ਬਾਈ ਜੀ। ਉਦਾਂ ਬਾਈ ਇਹ ਪੂਰੀ ਤਸੱਲੀ ਆ?
ਪੂਰੀ ਤਸੱਲੀ ਜੀ, ਚਾਹੇ ਥਣ ਵੀ ਨਾ ਲਾਵੇ, ਮੇਰੀ ਘਰ ਤੱਕ ਗਾਰੰਟੀ ਹੋਊ।
ਬਸ ਠੀਕ ਹੈ ਬਾਈ ਜੀ।
ਕੋਈ ਸ਼ਰਲਾ ਛਿੱਟਾ ਹੋਵੇ ਤਾਂ ਵੀ ਵਾਪਸ ਭੇਜ ਦੇਣ।
ਸਰਲਾ ਛਿੱਟਾ ਹੋਇਆ ਤਾਂ ਵੀ ਵਾਪਸ ਭੇਜ ਸਕਦੇ
ਠੀਕ ਹੈ ਜੀ।
ਗਾਰੰਟੀ ਆ ਸਾਡੀ।
ਅੱਛਾ, ਪੂਰਾ ਮਤਲਬ
ਜਿਹੜਾ ਡੰਗਰ ਦਵਾਂਗੇ ਉਹਦੀ ਗਾਰੰਟੀ ਫੁੱਲ ਦਵਾਂਗੇ।
ਠੀਕ ਹੈ ਬਾਈ ਜੀ।
ਬੇਸ਼ੱਕ ਅਗਲੇ ਦੇ ਨਹੀਂ ਪਾਸ ਹੈਗਾ, ਕੋਈ ਗੱਲ ਨਹੀਂ, ਬਦਲ ਕੇ ਹੋਰ ਲੈ ਜਾਵੇ। ਇਹ ਨਹੀਂ ਗੱਲ ਹੈਗੀ ਵੀ ਉਹ ਵਪਾਰੀਆਂ ਵਾਂਗ ਕੇਰਾਂ ਦੇਤੀ ਰੱਸਾ ਵੱਢਤਾ, ਨਾ।
ਠੀਕ ਹੈ ਬਾਈ ਜੀ। ਜਿਹੜੀ ਅਗਲੀ ਮੱਝ ਖੜੀ ਹੈ ਬਾਈ ਜੀ ਇਹ?
ਹਾਂਜੀ।
ਤੇ ਇਹ ਵੀ ਬਾਈ ਜੀ ਪਿੱਠ ਪੁੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈਆਂ ਕੋਲੇ ਮੋਹਰਾ ਪਿਓਰ ਹੀ ਹੈ ਤੇ ਪੂਰੀ ਪੂੰਛ ਤੱਕ ਵੀ ਬਲੈਕ ਹੈ ਜੀ। ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ ਬਾਈ ਜੀ। ਤੇ ਆਪਾਂ ਨੇੜੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਹਜੇ ਬਾਈ ਕਿੰਨੇ ਕੁ ਦਿਨ ਰਹਿੰਦੇ ਹਜੇ ਇਹਦੇ?
ਇਹਦੇ ਬਾਈ ਜੀ 2 ਨੂੰ ਦਿਨ ਪੂਰੇ ਨੇ।
ਅੱਛਾ ਜੀ, ਫੇਰ ਤਾਂ ਹਜੇ ਟਾਈਮ ਪਿਆ ਹੈ ਨਾ ਜੀ?
ਹਾਂਜੀ।
ਮਤਲਬ ਲੈ ਲੂ 5-7 ਦਿਨ ਕੱਲ ਨੂੰ
ਅੱਜ ਪਹਿਲੀ ਹੋ ਗਈ ਜੀ, ਕੱਲ ਨੂੰ ਦਿਨ ਪੂਰੇ ਨੇ ਜੀ।
ਲੈ ਜਾਣੇ ਆ 5-7
5-7 ਦਿਨ ਇਹਨੇ ਉੱਪਰ ਵੀ।
ਠੀਕ ਹੈ ਬਾਈ।
ਮੁੱਲ ਇਹਦਾ 1.5 ਹੈ ਜੀ।
ਅੱਛਾ ਜੀ, ਤੇ ਦੁੱਧ ਕਿੰਨਾ ਕਰ ਜੂ ਬਾਈ ਇਹ?
ਇਹ ਬਾਈ ਜੀ 14 ਲੀਟਰ ਦੁੱਧ
ਇਹ ਵੀ 14 ਹੀ ਕਰੂ।
ਕਰ ਜੂ ਇੰਨਾ ਤਾਂ, ਕਿਉਂਕਿ ਪਿੱਠ ਪੁੜੇ ਤੋਂ ਚੰਗੀ ਹੈ।
ਹਾਂਜੀ।
ਤੇ ਉਦਾਂ ਬਾਈ ਸੀਲ ਹੈ ਪੂਰੀ?
ਪੂਰੀ
ਜੇਕਰ ਨਿਆਣੇ ਨੂਣੇ ਖੋਲੀ ਜਾਣ।
ਮੈਂ ਕਹਿੰਦਾ ਜਿਵੇਂ ਮਰਜ਼ੀ ਜੀ।
ਠੀਕ ਹੈ ਬਾਈ ਜੀ।
ਥਣਾਂ ਨੂੰ ਚਾਹੇ ਬੰਦਾ ਹੱਥ ਨਾ ਲਾਵੇ, ਇਹਦੀ ਵੀ ਗਾਰੰਟੀ ਆ ਥਣਾਂ ਦੀ।
ਠੀਕ ਹੈ ਬਾਈ ਜੀ। ਤੇ ਚੈੱਕ ਕਰ ਸਕਦੇ ਹੋ ਬਈ, ਚੰਗਾ ਪਸ਼ੂ ਦੁੱਧ ਵਾਲਾ ਤੇ ਸ਼ਾਨਦਾਰ ਕੁਆਲਿਟੀ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਮੱਝ ਹੈ ਬਾਈ ਜੀ, ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਬਾਈ ਜੀ। ਜਿਹੜੀ ਇਹ ਮੱਝ ਹੈ ਬਾਈ ਜੀ, ਇਹ ਕਿੰਨੇ ਕੁ ਦਿਨ ਲੈ ਲੂ ਹਜੇ?
ਇਹ ਵੀ ਬਾਈ ਜੀ ਹਰਿਆਣੇ ਦੀ ਝੋਟੀ ਆ, ਖਰੀਦੀ ਮੈਂ ਆਪਦੇ ਏਰੀਏ ਚੋਂ ਹੀ ਹੈ।
ਹਾਂਜੀ। ਠੀਕ ਹੈ ਬਾਈ ਜੀ।
ਪਰ ਆਈ ਉਧਰੋਂ ਹੋਈ ਹੈ ਜੀ।
ਠੀਕ ਹੈ ਬਾਈ ਜੀ।
ਇਹ ਬੰਦੇ ਬਾਹਰ ਨੂੰ ਚਲੇ ਗਏ, ਉਹਨਾਂ ਤੋਂ ਲਈ ਆ।
ਉਹਨਾਂ ਤੋਂ ਲਈ ਆ, ਅੱਜ ਹੀ ਆਈ ਹੈ ਜੀ ਮੇਰੇ ਇਹਦੇ
ਕਿੰਨੇ ਕੁ ਦਿਨ ਰਹਿੰਦੇ ਆ ਜੀ ਬਾਈ ਜੀ ਇਹਦੇ?
ਹਫ਼ਤਾ ਲੈ ਜੂ ਇਹ ਵੀ।
ਇਹਦੇ ਬਾਈ ਜੀ 6 ਤਰੀਕ ਨੂੰ ਦਿਨ ਪੂਰੇ ਨੇ ਜੀ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੈਸੇ ਆਪਾਂ?
ਇਹਦਾ ਮੁੱਲ 1.60 ਆ ਜੀ।
ਤੇ ਬਾਈ ਜੀ ਅਟਰ ਕੁਆਲਿਟੀ ਦੇਖ ਚੈੱਕ ਕਰੋ, ਸਾਫ ਸੁਥਰੀ ਹੈ ਬਿਲਕੁਲ ਤੇ ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈਆਂ ਦਾ ਰੇਟ ਨਾ ਮਾਤਰ ਪੂਰਾ ਜਾਇਜ਼ ਰੇਟ ਹੁੰਦਾ ਹੈ, ਕੋਈ ਬਹੁਤੀ ਉਹ ਨਹੀਂ ਰੇਟ ਰੱਖਿਆ ਹੋਇਆ ਬਾਈਆਂ ਨੇ। ਤੇ ਬਾਈ ਕਿੰਨਾ ਕਹਿੰਦੇ ਲਾਸਟ ਇਹਦਾ ਜੀ?
ਇਹ ਵੀਰ ਜੀ ਮੈਂ 1.45 ਦੀ ਝੋਟੀ ਦਊਂਗਾ ਜੀ।
1.45, ਠੀਕ ਹੈ ਬਾਈ ਜੀ।
ਤੇ ਉਹ ਪੂਰੀ ਥਣਾਂ ਥੁਣਾਂ ਦੀ ਗਰੰਟੀ ਪੂਰੀ?
ਪੂਰੀ ਤਸੱਲੀ ਹੈ ਜੀ, ਜੇ ਛਰਲਾ ਛਿੱਟਾ ਹੋਇਆ ਤਾਂ ਵੀ ਮੇਰੀ ਹੈ ਜੀ।
ਤਾਂ ਵੀ ਆਪਣੀ ਆ, ਵਾਪਸ ਭੇਜ ਦੇਵੇ,
ਠੀਕ ਹੈ ਜੀ, ਠੀਕ ਹੈ
ਹੋਰ ਦੱਸੋ ਜੀ,
ਕੋਈ ਚੱਕਰ ਨਹੀਂ।
ਬਾਈ ਜੀ।
ਜੇ ਬੰਦਾ ਕੋਈ ਲੈ ਵੀ ਗਿਆ ਨਾ, ਇੱਕ ਹਫ਼ਤੇ ਦੇ ਵਿੱਚ ਉਹਨਾਂ ਨੂੰ ਮੱਝ ਪਸੰਦ ਨਹੀਂ ਆਉਂਦੀ
ਹਾਂਜੀ ਹਾਂਜੀ,
ਤਾਂ ਵੀ ਵਾਪਸੀ ਆ।
ਤਾਂ ਇੱਕ ਹਫ਼ਤੇ ਦੇ ਵਿੱਚ ਕੋਈ ਰੁਪਈਆ ਨਹੀਂ ਕੱਟੂੰਗਾ, ਵਾਪਸ ਲਊਂਗਾ, ਨਵੀਂ ਲੈ ਕੇ ਜਾਣ, ਪੈਸੇ ਨਹੀਂ ਮੋੜੂੰਗਾ,
ਠੀਕ ਹੈ ਬਾਈ ਜੀ,
ਮੱਝ ਦੇ ਵੱਟੇ ਮੱਝ ਦੇਵਾਂਗੇ।
ਮੱਝ ਮੱਝ ਦਊਂਗਾ।
ਜਿਹੜਾ ਮੁੱਲ ਅੱਜ ਦੱਸਿਆ ਹੋਊ, ਜੇ ਉਹਨਾਂ ਨੇ ਆਹ ਮੱਝ ਲੈਣ ਲੱਗਿਆਂ ਨੇ ਮੁੱਲ ਪੁੱਛ ਲਿਆ ਇਹਦਾ, ਇਹ ਹਫ਼ਤੇ ਬਾਅਦ ਫਿੱਟ ਨਹੀਂ ਆਈ, ਆਹ ਖੜੀ ਆ, ਉਹੀ ਮੁੱਲ ਕਰਾਂਗੇ।
ਠੀਕ ਹੈ ਬਾਈ ਜੀ। ਹਾਂਜੀ,
ਇਹ ਨਹੀਂ ਵੀ 10,000 ਰੁਪਏ ਵਧਾਤਾ।
ਨਾ ਨਾ ਨਾ, ਠੀਕ, ਮੇਨ ਗੱਲ ਇਹੀ ਹੈ ਜੀ। ਚਲੋ ਇੰਨੀ ਬੜੀ ਗੱਲ ਕਹਿਤੀ, ਪਹਿਲਾਂ ਗੱਲ ਤਾਂ ਕੋਈ ਅੱਜ ਕੱਲ ਕਰਦਾ ਨਹੀਂ ਜੀ।
ਹਾਂ, ਇੱਕ ਹੁੰਦਾ ਕਿ ਨਹੀਂ। ਨਾ ਨਾ, ਕੋਈ ਚੱਕਰ ਨਹੀਂ ਯਾਰ, ਹਰੇਕ ਬੰਦਾ ਵਿਚਾਰਾ ਭੈਣ ਭਾਈ ਹੁੰਦਾ ਆਪਣੇ ਆਪ ਹੀ।
ਹਾਂਜੀ, ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਇਹ ਝੋਟੀ ਖੜੀ ਬਾਈ ਜੀ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹ
ਇਹ ਦੂਜੇ ਸੂਏ ਆ ਵੀਰੇ,
ਠੀਕ ਹੈ ਬਾਈ।
ਦੂਜੇ ਸੂਏ ਸੂਣੀ ਹੈ ਜੀ।
ਹਾਂਜੀ,
ਲਓ ਜੀ,
ਬਹੁਤ ਠੰਡੀ ਆ,
ਤੇ ਬਾਈ ਸਭ ਤੋਂ ਪਹਿਲਾਂ ਤਾਂ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ।
ਬਹੁਤ ਹੀ ਠੰਡੀ ਆ ਕੱਟੀ।
ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਪੂਰੀ ਸਾਫ਼ ਸੁਥਰੀ ਹੈ, ਥਣਾਂ ਵਿੱਚ ਗੈਪ ਹੈ ਚਾਰਾਂ ਵਿੱਚ, ਤੇ ਸਿੰਗਾਂ ਦੀ ਬਾਈ ਜੀ ਖੁੰਡੀ ਹੈ ਪੂਰੀ, ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ।
ਉਹ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿਣਾ ਕੋਈ।
ਤੇ ਬਾਈ ਕਿੰਨਾ ਕੁ ਦੁੱਧ ਕਰ ਜੂ ਇਹ ਤੁਹਾਡੇ ਹਿਸਾਬ ਨਾਲ?
ਇਹ ਬਾਈ ਜੀ 13 14 13 14 ਇਹ ਵੀ ਕਰ ਜੂਗੀ ਜੀ, ਬਿਲਕੁਲ ਕਰੂਗੀ ਜੀ, ਅੱਖਾਂ ਮੀਚ ਕੇ।
ਕਰ ਜੂਗੀ ਜੀ ਇੰਨਾ? ਠੀਕ ਹੈ ਬਾਈ ਜੀ।
ਚੰਗੇ ਏਰੀਏ ਦੀ ਹੈ ਜੀ।
ਤੇ ਕਿੰਨਾ ਤੇ
12 ਕਿਲੋ ਦਾ ਚਬਾਊ ਬੱਚੇ ਨੂੰ ਚੰਗਾ ਕੇ ਆਰਾਮ ਨਾਲ,
ਮੁੱਲ ਇੱਕ 20 ਹੈ ਜੀ,
ਅੱਛਾ ਜੀ,
12 ਕਿਲੋ ਕੱਟੀ ਆਰਾਮ ਨਾਲ ਚਬਾਊ ਬੱਚੇ ਨੂੰ ਚੰਗਾ ਕੇ।
ਠੀਕ ਹੈ ਬਾਈ। ਤੇ ਅੱਛਾ, ਇੱਕ ਵੀਹ ਜੀ, ਲਾਸਟ ਕਿੱਥੇ ਤੱਕ ਛੱਡ ਦੋਗੇ ਫਿਰ ਜੀ?
ਮੁੱਲ ਇੱਕ 20 ਹੈ ਜੀ ਇਹਦਾ, ਇੱਕ 10 ਦੇ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਹਾਂਜੀ, ਠੀਕ ਹੈ ਬਾਈ ਜੀ।
ਇੱਕ ਆ ਕੋਈ ਛੋਟਾ ਭੈਣ ਭਾਈ ਹੁੰਦਾ ਉਹਦੀ ਖਾਤਰ ਵੀ ਹੈਗੀ, ਮਾਲ ਹਰੇਕ ਤਰ੍ਹਾਂ ਦਾ।
ਤੇ ਬਾਈ ਇਹਦੇ ਕਿੰਨੇ ਕੁ ਦਿਨ ਪਏ ਹਜੇ?
ਇਹਦਾ ਵੀਰੇ ਇਹ ਵੀ ਲੈ ਜੂ ਹਜੇ ਹਫਤਾ ਲੈ ਜੂਗੀ ਇਹ ਪੂਰਾ, 3 ਤਰੀਕ ਨੂੰ ਦਿਨ
ਇਹਦੇ ਤਿੰਨ ਨੂੰ ਦਿਨ ਪੂਰੇ ਨੇ ਜੀ।
ਪਰ ਥਣ ਥੁਣ ਬਹੁਤ ਲੰਬਾ ਲੱਗਿਆ ਬਾਈ ਇਹਦੇ ਵੀ, ਹਨਾ?
ਪੂਰੇ। ਹਾਂ, ਇਹ ਤਾਂ ਬਸ ਐਵੇਂ ਕਹਿੰਦੇ ਨਹੀਂ ਹੁੰਦੇ, ਡੰਗਰ ਹਰੇਕ ਤਰ੍ਹਾਂ ਦਾ ਰੱਖੀਦਾ।
ਚੰਗਾ ਪਸ਼ੂ ਹੈ। ਹਾਂ,
ਜਦੋਂ ਕਰਿਆਨੇ ਵਾਲੀ ਦੁਕਾਨ ਤੇ ਆ ਜਾਵੇ ਹਰੇਕ ਨੇ ਲੈਣਾ ਹਰੇਕ ਸੌਦਾ।
ਤੇ ਹਾਂਜੀ ਬਾਈ, ਇਹ ਤਾਂ ਹੈ ਜੀ।
ਇਹ ਛੋਟੀ ਜੀ ਆ, ਨਾਲੇ ਦੁੱਧ ਇਹਨੇ ਵੀ ਲੱਖਾਂ ਵਾਲੀ ਨਾਲ ਦਾ ਹੀ ਕੱਢਣਾ।
ਦੁੱਧ। ਹਾਂ, ਇਹ ਕਿਹੜੇ ਸੂਏ ਸੂਣਾ ਬਾਈ ਜੀ ਇਹਨੇ?
ਸੂਏ ਨੇ ਤੀਏ ਸੂਣਾ, ਤੀਏ ਚੌਥੇ, ਤੀਏ ਚੌਥੇ ਹੋ
ਇਹਨੇ ਚੌਥੇ ਜੀ, ਚੌਥੇ ਸੂਣੇ।
ਅੱਛਾ, ਚੌਥੇ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਹ ਤੁਹਾਡੇ ਹਿਸਾਬ ਨਾਲ?
ਵੀਰੇ। ਇਹ ਜੇ ਹੋਰ ਨਹੀਂ ਕੁਛ
ਇਹ 10 11 10 11 ਜਿੰਨੀ ਮਰਜ਼ੀ।
10 11 12 ਦਾ ਕਰੀ ਜਾਂਦਾ।
10 ਜੇ ਨਾ ਹੋਊ ਮਰਦੀ ਢੈਂਦੀ 9 ਕਿਲੋ ਤੋਂ ਨਹੀਂ ਮਰਦੀ। ਜਿਹੜਾ ਇਹਦਾ ਭਾਅ ਆ, ਤੋਕੜਾਂ ਵਾਲਾ ਭਾਅ ਆ ਇਹਦਾ।
ਅੱਛਾ, ਕਿੰਨਾ ਮੁੱਲ ਰੱਖਿਆ ਬਾਈ ਇਹਦਾ ਆਪਾਂ?
ਮੁੱਲ ਇਹਦਾ ਹਾਂ ਨਾ 85,000 ਰੁਪਏ।
ਹਾਂਜੀ, ਹਾਂ ਨਾ, ਸਿਰਫ 85,000 ਜੀ।
ਹਾਂ,
ਤੇ ਬਾਈ ਜੇ ਕੋਈ ਫੋਨ ਆ ਕੇ ਉਰੇ ਆ ਕੇ ਆ ਜੇ ਫਿਰ ਰੇਟ ਤੋਂ ਵੀ।
ਉਹਦਾ ਮਾਣ ਤਾਣ ਕਰਾਂਗੇ ਯਾਰ।
75,000 ਦੀ ਮੱਝ ਦੇਵਾਂਗੇ ਜੀ।
ਲੈ ਚੱਕ ਬਸ
ਠੀਕ ਹੈ ਜੀ, ਸਿਰਫ 75 ਇਹ ਪੱਕਾ ਜੀ?
ਹੋਰ ਦੱਸ,
75 ਦੀ
ਠੀਕ ਹੈ ਬਾਈ ਜੀ।
5000 ਦੀ ਪੱਕੀ ਜੀ,
ਤੇ ਸਿਰਫ 75,000 ਦੀ ਬਾਈ ਜੀ ਅੱਜ ਦੇ ਟਾਈਮ 'ਚ।
ਆਹ ਫੜਾ ਦਾਂਗੇ। ਨਾਲੇ ਇਹਦੀ ਵੀ ਗਾਰੰਟੀ ਆ, 75 ਵਾਲੀ ਦੀ ਵੀ ਗਾਰੰਟੀ ਆ, ਤਸੱਲੀ ਇਹਦੀ ਵੀ ਫੁੱਲ ਆ।
ਅੱਛਾ ਜੀ, ਤਸੱਲੀ ਹੈ ਇਹਦੀ ਪੂਰੀ ਮਤਲਬ। ਠੀਕ ਹੈ ਜੀ।
ਇਹ ਨਹੀਂ ਵੀ ਹਾਂ ਯਾਰ ਲੋਟੂ,
ਤੇ ਸਿਰਫ ਬਾਈ 75,000 'ਚ ਅੱਜ ਦੇ ਟਾਈਮ 'ਚ ਨਹੀਂ ਦਿੰਦਾ ਬਾਈ ਤਾਜੀ ਸੂਈ ਮੱਝ।
ਹਾਂ ਕੋਈ ਦਿੰਦਾ ਨਹੀਂ।
ਤੇ ਕਿੰਨੇ ਦਿਨ ਲੈ ਲੂ ਬਾਈ ਹਜੇ ਇਹ?
ਹਫਤਾ ਲੈ ਹੀ ਜਾਣਾ ਵੀਰੇ ਨੇ।
ਹਫ਼ਤਾ ਕੱਢ ਜਾਣਾ ਜੀ ਇਹਨੇ।
ਠੀਕ ਹੈ ਬਾਈ ਜੀ, ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਬਾਈ ਜੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਬਣਨਾ ਬਾਈ ਜੀ ਇਹਨਾਂ।
ਦੇਖ ਨਾਲੇ ਆਰਡਰ ਦੇਖ ਲਾ, ਬਹੁਤ ਸੁਥਰੀ ਆ। ਹਾਂ,
ਤੇ ਰੇਟ ਬਹੁਤ ਜ਼ਿਆਦਾ ਜਾਇਜ਼ ਕਹਿ ਦਿੱਤਾ ਬਾਈ ਨੇ ਜੀ, ਜਮਾ ਤੇ ਹੀ ਨਹੀਂ ਦਿੰਦਾ ਬਾਈ ਜੀ 75 ਚ।
75 ਦੀ ਕਿਸੇ ਨੇ ਦੇਣੀ ਨਹੀਂ ਹੁਣ ਤਾਂ ਤੋਕੜਾਂ ਦਾ ਮੰਗੀ ਜਾਂਦੇ 60 60 70 70।
ਤੇ ਇਹ ਬੱਚੀਆਂ ਖੜੀਆਂ ਬਾਈ ਆਪਣੇ ਕੋਲ ਦੋ ਨੇ।
ਬਹੁਤ ਵਧੀਆ ਝੋਟੀ ਆ।
ਆ ਦਿਖਾ ਦੀ ਬੱਚੇ।
ਆਹ ਬੱਚੀ ਤਾਂ ਹੈਗੀ ਵੀਰੇ, ਆਹ ਤਾਂ ਤੋਕੜਾ ਘਰੇ ਲੱਗੀ ਆ। ਆਹ ਬੱਚੀ ਆ ਆਪਣੇ ਕੋਲ, ਇਹਦੇ ਹੈਗੇ 17 ਤਰੀਕ ਨੂੰ ਦਿਨ ਪੂਰੇ,
ਅੱਛਾ ਬਾਈ ਜੀ,
17 12 ਨੂੰ ਦਿਨ ਪੂਰੇ ਹੋਣੇ ਆ
ਇਹ ਬਾਈ ਆਪਣੀ
12
ਜੀ, ਪਲੂਣ ਆ ਜੀ,
ਘਰ ਦੀ ਪਾਲੀ ਵੀ ਕਿ ਮੁੱਲ ਲਈ ਆਪਾਂ ਇਹ?
ਨਹੀਂ ਲਈ ਆ,
ਅੱਛਾ,
ਮੁੱਲ ਲਈ
ਮੁੱਲ ਲਈ ਆ।
ਠੀਕ ਹੈ ਬਾਈ ਜੀ। ਤੇ ਇਹਦੀ ਮਾਂ ਥੱਲੇ ਕਿੰਨਾ ਕੁ ਸੀਗਾ ਬਾਈ ਦੁੱਧ?
ਇਹਦੀ ਮਾਂ ਥੱਲੇ ਆਪਾਂ ਲਈ ਆ ਫਾਰਮ ਵਾਲਿਆਂ ਤੋਂ, ਉਹਦਾ ਕਹਿੰਦਾ ਇਹ 20 22 ਲੀਟਰ ਚੋਇਆ।
ਅੱਛਾ ਜੀ, ਅੱਛਾ ਜੀ, ਤੇ ਕਿੰਨਾ ਕਰ ਜੂ ਬਾਈ ਜੀ ਇਹ ਮੁੱਲ?
ਇਹ?
ਦੁੱਧ?
ਇਹ ਵੀਰੇ ਹੁਣ ਗੱਲ ਸੁਣ, ਤੇਰੇ ਸਾਹਮਣੇ ਆ ਬੱਚੀ, ਚਵਾ ਜਵੇ ਇਹ 15 ਕਿਲੋ ਦੇ ਦੇਵੇ।
ਅੱਛਾ ਜੀ।
ਦਵਾ ਦੇ ਦੇਵੇ, 20 ਕਿਲੋ ਦੇ ਦੇਵੇ। ਇਹ ਹੁਣ ਪਰਮਾਤਮਾ ਨੂੰ ਪਤਾ, ਪਲੂਣ ਆ।
17-12 ਨੂੰ ਦਿਨ ਪੂਰੇ ਨੇ।
ਹਾਂ, ਇਹ ਤਾਂ ਕੱਢੂਗੀ ਲੋਟੀ ਚੰਗੀ ਫਿਰ ਅਜੇ।
ਹਾਂ, ਹਜੇ ਦਿਨ
ਚੱਲੀ ਆ ਜੀ।
ਹਜੇ ਤਾਂ ਚੱਲੀ ਆ ਇਹ।
ਬੱਚੀ ਉਹ ਸੀਲ ਸਾਊ ਆ।
ਤੇ ਕਿੰਨੇ ਦੰਦ ਆ ਬਾਈ ਇਹ?
ਇਹ ਖੀਰੀ ਆ।
ਅੱਛਾ, ਖੀਰੀ ਹੋ?
ਖੀਰੀ ਆ, ਖੀਰੀ, ਖੀਰੀ ਆ।
ਖੀਰੀ ਹੈ।
ਖੀਰੀ ਬੱਚੀ ਆ, ਜਿਹੜਾ ਮਰਜ਼ੀ ਮੂੰਹ ਫੜ ਕੇ ਦੇਖ।
ਠੀਕ ਹੈ ਬਾਈ ਜੀ, ਤੇ ਫਿਰ ਤਾਂ ਬਾਈ ਚੰਗੀ ਬੱਚੀ ਹੈ।
ਹਾਂ।
ਤੇ ਚੈੱਕ ਕਰ ਸਕਦੇ ਤੁਸੀਂ ਬਾਈ, ਥਣ ਚੈੱਕ ਕਰੋ ਤੁਸੀਂ।
ਬਹੁਤ ਸੀਲ ਆ, ਪਿੱਛੇ ਹੋ ਕੇ ਦਿਖਾ ਲਓ, ਕੋਈ ਨਾ ਵੀਰ ਜੀ।
ਤੇ ਸਭ ਤੋਂ ਵੱਡੀ ਗੱਲ ਹੈ।
ਕੁਛ ਨਹੀਂ। ਕੁਛ ਨਹੀਂ ਕਹਿੰਦੀ ਉਹ ਬਸ।
ਖੜ ਜਾ ਪੁੱਤ, ਇੰਨਾ ਤਾਂ ਕੁਝ ਕਹਿੰਦੇ ਨਹੀਂ ਬਾਈ। ਸਭ ਤੋਂ ਵੱਡੀ ਗੱਲ ਹੈ, ਥਣ ਚੈੱਕ ਕਰੋ ਪੂਰੇ।
ਲੈ ਦਿਖਾ ਦੋ।
ਉਰੇ ਤੇ ਫੜ ਲਓ ਜੀ, ਉਰੇ ਤੇ ਫੜ ਦੇਣਾ ਜੀ ਬਸ।
ਬਸ ਕੋਈ ਨਹੀਂ।
ਖੜ ਜਾ ਪੁੱਤ। ਚੈੱਕ ਕਰੋ ਮੇਰਾ ਵੀਰ, ਥਣਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਬਾਈ ਪੂਰੀ ਤਿਆਰ ਹੋ ਜਾਣਾ ਜਿਹਨੇ 17 ਨੂੰ ਕਿਤੇ ਜਾ ਕੇ ਦਿਨ ਪੂਰੇ ਹੋਣੇ ਆ, ਤੇ ਚੰਗੀ ਬਣੂਗੀ ਬਾਈ ਜੀ ਇਹ।
ਇੱਧਰ ਖੜ ਜਾ।
ਤੇ ਉਹ ਵੀ ਗਾਂ ਦਿਖਾਉਣੀ ਬਾਈ ਜੀ?
ਉਹ ਵੀਰ ਜੀ ਗੱਲ ਸੁਣੋ।
ਹਾਂਜੀ।
ਦਿਖਾ ਸਕਦੇ ਆ ਆਪਾਂ।
ਦਿਖਾ ਦਿਓ ਕਈ ਵਾਰ ਵਿੱਚ।
ਕਹਿ ਕੇ ਦਵਾਂਗੇ, ਉਹ ਗੱਭਣ ਆ।
ਹਾਂਜੀ।
4 ਮਹੀਨੇ ਦੀ ਜੀ।
4 ਮਹੀਨੇ ਦੀ, ਉਹਦੇ ਥਣਾਂ ਤੇ ਹੈਗੇ ਮੌਂਕੇ।
ਅੱਛਾ ਜੀ।
ਉਹਦੀ ਅਸੀਂ ਹਜੇ ਦਵਾਈ ਦਵੂਈ ਨਹੀਂ ਕੋਈ ਚਾਲੂ ਕਰੀ ਬੱਚੀ ਦੀ। ਉਹਦੇ ਮਗਰ ਵੀ ਬੱਚੀ ਆ, ਇੱਕ ਟਾਈਮ ਹੀ ਮਿਲਦੀ ਆ।
ਅੱਛਾ ਜੀ।
4 ਕਿਲੋ ਹੀ ਦੁੱਧ ਆ, ਜੇ ਲੈ ਕੇ ਜਾਣੀ ਆ ਅਗਲਾ ਆਪਦੀ ਉਹਦੀ ਇੱਛਾ।
ਅੱਛਾ, ਰੇਟ ਕਿੰਨਾ ਰੱਖਿਆ ਬਾਈ ਜੀ?
ਉਹ
ਇਹ ਤਾਂ ਪਹਿਲਾਂ ਇੱਧਰ ਦੀ ਦੱਸੋ ਜੀ ਰੇਟ।
ਇਹਦਾ?
ਇਹਦਾ ਰੇਟ 60,000 ਹੈ।
ਇਹਦਾ 60।
ਅੱਛਾ ਜੀ।
ਉਹ 30 ਦੀ ਦਵਾਂਗੇ।
ਅੱਛਾ, ਉਹ ਸਿਰਫ 30 ਦੀ ਜੀ?
ਉਹ 30 ਦੀ, ਚੈੱਕ ਕਰਾ ਕੇ ਅਗਲਾ ਲੈ ਜਾਵੇ, ਮਗਰ ਉਹਦੇ ਬੱਚੀ ਆ ਵੀਰ ਜੀ।
ਕਿੰਨੇ ਟਾਈਮ ਦੀ ਲੱਗੀ ਵੀ ਉਹ ਜੀ?
ਉਹ 4 ਮਹੀਨੇ ਦੀ ਚੈੱਕ ਪਾਸ ਆ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਉਦਾਂ ਪੂਰੀ ਸੀਲ ਹੈ?
ਪੂਰੀ।
ਤਸੱਲੀ ਵਾਲਾ ਜੀ ਕੰਮ।
ਹਾਂ ਹਾਂ, ਅਗਲਾ ਆਪਦੀ ਚੋ ਕੇ ਲੈ ਆਪਾਂ ਲਿਆਂਦੀ ਆ, ਗੱਲ ਸੁਣੋ, ਇਹ ਨਹੀਂ ਕਹਿੰਦੇ ਅਗਲੇ ਕੋਲੋਂ ਜਾ ਕੇ ਮਾੜਾ ਮੋਟਾ ਵੀਰੇ ਹੇਰ ਫੇਰ ਕਰੇ, ਉਹਦੀ ਕੋਈ ਗਾਰੰਟੀ ਨਹੀਂ।
ਚੈੱਕ ਕਰਾ ਕੇ ਲੈ ਜੀ ਵਿੱਚੇ ਆਪਣੀ।
ਆਪਾਂ ਆਈ ਹੋਈ ਆ, ਚੈੱਕ ਪਾਸ ਆ, ਮਗਰ ਬੱਚੀ ਆ, ਇੱਕੋ ਟਾਈਮ ਮਿਲਦੀ ਆ।
ਅੱਛਾ ਜੀ।
ਬੱਚੀ ਵੀ ਐਡੀ ਆ।
ਬੱਚੀ ਆ ਮਗਰ ਉਹਦੇ।
ਅੱਛਾ, ਫੇਰ ਤਾਂ ਚਲੋ ਦੋ ਪਸ਼ੂ ਮਿਲ ਰਹੇ ਇੱਕ ਚ ਉਹਦੇ ਚ ਜੀ, 30,000 ਚ ਜੀ।
ਬੱਚੀ ਆ ਮਗਰ।
30,000 ਦੀ ਦੇ ਦਾਂਗੇ, ਬੱਚੀ ਤੋਂ ਬਿਨਾਂ ਮਿਲਦੀ ਨਹੀਂ।
ਅੱਛਾ ਜੀ।
ਇਹ ਬੱਚੀ ਨਾਲ ਹੀ ਮਿਲਣੀ ਹੈ।
ਬੱਚੀ ਨਾਲ ਹੀ ਮਿਲਣੀ ਆ, ਇਹਦੀ ਗਾਰੰਟੀ ਕੋਈ ਨਹੀਂ, ਆਪਦੀ ਚੋ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ ਬਾਈ ਜੀ, ਗੱਭਣ ਦੀ ਤਾਂ ਗਾਰੰਟੀ ਹੈ ਜੀ ਬਸ।
ਗੱਭਣ ਦੀ ਚੈੱਕ ਗਾਰੰਟੀ ਆ।
ਠੀਕ ਹੈ ਜੀ।
ਹਾਂ, ਅਗਲਾ ਕੱਲ ਨੂੰ ਜਾ ਕੇ ਵੀਰੇ ਹਿੱਲਦੀ ਆ, ਐਂ ਕਰਦੀ ਆ, ਆਪਾਂ ਉਹ ਕੰਮ ਨਹੀਂ ਕਰਨਾ।
ਇਹ ਤਾਂ ਹੈ ਜੀ।
ਨਾ ਇਹਦੀ ਕੋਈ ਵਾਪਸੀ ਕਰਨੀ ਆ।
ਠੀਕ ਹੈ।
ਕਹਿ ਕੇ ਦੇਣੀ ਆ ਜਿਹੜੀ ਚੈੱਕ।
ਇਹ ਤਾਂ ਹੁਣ ਚਲੋ ਪਹਿਲਾਂ ਗੱਲ ਕਲੀਅਰ ਹੋ ਗਈ ਨਾ ਜੀ।
ਹਾਂ, ਕਲੀਅਰ ਜਿਹੜੀ ਗੱਲ।
ਤੁਹਾਨੂੰ ਅੰਦਰ ਵੀ ਦਿਖਾ।
ਠੀਕ ਹੈ ਬਾਈ ਜੀ। ਤੇ ਆਪਾਂ ਅੰਦਰ ਹੀ ਬਾਈਆਂ ਦਾ ਚੰਗਾ ਕਾਰੋਬਾਰ ਹੈ ਬਾਈ ਪਸ਼ੂਆਂ ਦਾ ਜੀ, ਤੇ ਆਪਾਂ ਅੰਦਰ ਵੀ ਨਿਗਾਹ ਮਰਾ ਦਿੰਦੇ ਇੱਕ ਵਾਰੀ ਸਾਰਿਆਂ ਨੂੰ ਜੀ। ਤੇ ਬਾਈਆਂ ਕੋਲੇ ਇੱਕ ਚੈੱਕ ਕਰੋ ਮੇਰਾ ਵੀਰ, HF ਚ ਖੜੀ ਹੈ, ਬਹੁਤ ਸ਼ਾਨਦਾਰ ਪਸ਼ੂ ਹੈ ਬਾਈ।
ਸਾਹੀਵਾਲ ਚ ਕ੍ਰਾਸ ਆ।
ਅੱਛਾ, ਇਹ ਸਾਹੀਵਾਲ ਚ ਆ ਗਈ ਥੋੜੀ ਜਿਹੀ ਨਾ ਜੀ?
ਹਾਂ, ਸਾਹੀਵਾਲ ਚ ਕ੍ਰਾਸ ਆ, ਠੰਡੀ ਇੰਨੀ ਆ, ਅੰਤ ਕੋਈ ਨਹੀਂ, ਸੀਲ ਸਾਊ ਵਿਚਾਰੀ।
ਸਾਹੀਵਾਲ ਥੋੜੀ
ਲਾਈਟ ਜੀ ਤੋਂ ਡਰਦੀ ਆ, HF ਤੇ ਸਾਹੀਵਾਲ ਕ੍ਰਾਸ।
ਹਾਂ, ਇਹ ਥੋੜਾ ਵਿੱਚ।
ਯਾਨੀ ਇਹਦੇ ਥੱਲੇ 19-20 ਲੀਟਰ ਦੁੱਧ ਸੀ।
ਅੱਛਾ ਜੀ, ਹਾਂ ਜੀ।
ਇਹ ਸਾਡੇ ਘਰ ਦੀ ਚੋਈ ਹੋਈ।
ਘਰ ਦੀ ਓ ਚੋਈ ਆ ਇਹ।
ਬਈ ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ?
ਇਹ ਵੀਰੇ ਚੈੱਕ ਪਾਸ ਆ।
ਅੱਛਾ।
ਇਹ 9 ਤਰੀਕ ਨੂੰ 4 ਮਹੀਨੇ ਹੋ ਜਾਣੇ, 9/12 ਨੂੰ।
ਅੱਛਾ ਜੀ।
9/12 ਨੂੰ।
9/12 ਨੂੰ 4 ਮਹੀਨੇ ਪੂਰੇ ਹੋ ਜਾਣੇ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਸੂਆਂ ਤੋਂ ਕਿੰਨਾ ਕੁ ਦੁੱਧ ਕੱਢ ਦੂਗੀ ਜੀ?
ਤੁਹਾਨੂੰ ਦੱਸਿਆ 20 ਲੀਟਰ, 19
20 ਲੀਟਰ ਅਸੀਂ ਦੂਜੇ ਸੂਏ ਚੋਇਆ ਜੀ।
ਅੱਛਾ।
ਹੁਣ ਇਹਨੇ ਤੀਜੇ ਨੂੰ ਗੱਭਣ ਆ ਜੀ।
ਤੀਜੇ ਨੂੰ ਗੱਭਣ।
ਇਸ ਟਾਈਮ 8 ਕਿਲੋ ਦੁੱਧ ਆ ਜੀ।
8 ਕਿਲੋ।
ਠੀਕ ਹੈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਮੁੱਲ ਮਾਸਟਰ ਜੀ ਨੇ ਦੱਸਣਾ।
ਇਹਦਾ ਮੁੱਲ 55 ਜੀ।
ਦੱਸੋ ਮਾਸਟਰ ਜੀ। ਸਿਰਫ?
ਹਾਂਜੀ, ਇਹ 45,000 ਦੀ ਹੁਣ ਦਊਂਗਾ।
ਅੱਛਾ ਜੀ। ਤੇ ਬਾਈ ਇੰਨਾ ਘੱਟ ਕਾਹਦੇ ਰੱਖਿਆ ਫਿਰ, ਵੀ ਚੰਗੀ ਗਾਂ ਏ?
ਚੱਲ ਯਾਰ ਅਗਲਾ
ਬਾਈ ਜੀ ਦੇਖੋ, ਜਿਹੜਾ ਲੈ ਕੇ ਜਾਊਗਾ, ਮੈਂ ਇਹ ਜਿੱਦਣ ਤਾਜੀ ਲਈ ਸੀ 60 ਦੀ ਲਈ ਸੀ।
ਹਾਂਜੀ। ਅੱਛਾ ਜੀ।
ਠੀਕ ਆ, ਮੈਂ ਵੀ ਲੈ ਲਈ ਸੀ ਕਿਤੋਂ, ਮਹੀਨੇ ਕੁ ਦੀ ਸੂਈ ਸੀ, ਮਗਰ ਇਹਦੇ ਵੱਛੀ ਸੀ।
ਪਲੂਣ ਲਈ ਸੀ ਅਸੀਂ।
ਪਲੂਣ ਲਈ ਸੀ। ਠੀਕ ਆ, ਹੁਣ ਆਪਾਂ ਚੋ ਲਿਆ, ਜੇ ਮੇਰੇ ਤੋਂ 45 ਦੀ ਲੈ ਕੇ ਜਾਊਗਾ, ਮੇਰੇ ਕੋਲ ਤਾਂ ਦੁਬਾਰਾ ਆਊਗਾ ਜੇ ਉਹਦੀ 70 ਦੀ ਵਿਕੂਗੀ, ਜੇ 45 ਦੀ, ਜੇ ਮੈਂ 60 ਦੀ ਧਰਤੀ, ਉਹਦੀ 70 ਦੀ ਵੇਚੀ, ਫਿਰ ਉਹ ਮੇਰੇ ਕੋਲ ਦੁਬਾਰਾ ਕਿਵੇਂ ਆ ਜਾਊਗਾ?
ਠੀਕ ਹੈ ਬਾਈ ਜੀ।
ਰੋਟੀ ਛੱਡ ਕੇ ਦੇਵਾਂਗੇ ਜੀ।
ਠੀਕ ਹੈ ਬਾਈ ਜੀ। ਤੇ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਪਸ਼ੂ ਹੈ ਜੀ ਦੁੱਧ ਵਾਲਾ।
ਬਹੁਤ ਹੀ ਸੀਲ ਸਾਊ ਆ, ਕੋਈ ਚੱਕਰ।
ਤੇ ਅਟਰ ਕੁਆਲਿਟੀ ਬਿਲਕੁਲ ਸਾਫ ਸੁਥਰੀ, ਬਾਈ ਕਹਿੰਦਾ ਵੀ 20 ਕਿਲੋ ਆਰਾਮ ਨਾਲ ਕੱਢਦੀ ਹੈ ਇਹ। ਤੇ ਬਾਕੀ ਬਾਈ ਪਿੱਠ ਪੁੜੇ ਤੋਂ ਵੀ ਚੰਗੀ ਹੈ ਵੱਛੀ ਬਾਈ।
ਇਹ ਨਹੀਂ ਹੈਗਾ ਵੀ ਐ ਗਰਮ ਆ ਉਹ।
ਤੇ ਕਿਹੜੇ ਸੂਏ ਸੂਣਾ ਬਾਈ ਜੀ ਇਹਨੇ?
ਇਹਨੇ ਤੀਜੇ।
ਅੱਛਾ, ਤੀਜੇ, ਫਿਰ ਤਾਂ ਨਵੀਂ ਓ ਵੱਛੀ।
ਇੱਕ ਸੂਆ ਘਰੇ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅਗਲੀ ਬਾਈ ਜੀ।
ਆ ਜਾਓ। ਆ ਝੋਟੀ ਆ ਇੱਕ ਘੱਟ ਮੁੱਲ ਵਾਲੀਆਂ ਹੀ ਆ, ਇਹ ਤਾਂ ਪਹਿਲਾਂ ਘੱਟ ਮੁੱਲ ਵਾਲੀਆਂ।
ਆਹ ਝੋਟੀ ਵੀ ਅੱਜ ਮੈਂ ਵੇਚਤੀ।
ਇੱਕ ਮਿੰਟ, ਇਧਰੋਂ ਹੀ ਕਰ ਦੋ ਮਾਸਟਰ ਜੀ ਸਟਾਰਟ ਆ ਸੂਈ ਹੋਈ ਤੋਂ। ਇਹ ਹੁਣ ਚੋ ਲਈ ਵੀਰ ਜੀ।
ਅੱਛਾ ਜੀ।
ਇਹ ਥੱਲੇ 9 ਕਿਲੋ ਦੁੱਧ ਆ।
ਅੱਛਾ, ਕਿੰਨੇ ਦਿਨ ਦੀ ਸੂਈ ਹੈ ਵੀਰੇ?
ਇਹ ਸੂਈ ਹੋਊ ਵੀਰੇ ਮਹੀਨੇ ਦੀ।
ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ ਤੁਸੀਂ ਜੀ, ਹੁਣ ਬਾਈ ਕਹਿੰਦਾ ਦੁੱਧ ਕੱਢ ਲਿਆ, ਬਾਕੀ ਥਣਾਂ 'ਚ ਨਿਗਾਹ ਮਰਾ ਦਿੰਦੇ ਤੁਹਾਨੂੰ।
ਇਹ ਰਾਤ ਹੀ ਆਈ।
ਤੇ ਪੂਰੇ ਨਿਖੜਵੇਂ ਥਣ ਹੈ ਬਾਈ ਜੀ, ਲੰਬਾ ਥਣ ਹੈ। ਤੇ ਬਾਈ ਜੀ ਕਿਹੜੇ ਏਰੀਏ ਚੋਂ ਆਈ ਵੈਸੇ?
ਇਹ ਆਈ ਹਰਿਆਣੇ ਕੰਨੀ।
ਅੱਛਾ ਜੀ।
ਜੋੜਾ ਆਇਆ ਇੱਕ, ਉਹ ਮਹਿੰ ਆਈ ਹੈ ਜਿਹੜੀ ਤੁਹਾਨੂੰ ਬਾਹਰ ਦੱਸੀ।
ਹਾਂ, ਹਾਂ, ਹਾਂ।
ਹਰਿਆਣੇ ਵਾਲੀ ਆ।
ਠੀਕ ਹੈ, ਠੀਕ ਹੈ ਜੀ।
ਇੱਕ ਇਹ।
ਠੀਕ ਹੈ ਜੀ।
ਇਹ ਜੋੜਾ ਹੀ ਆਇਆ ਵੀਰੇ, ਹਜੇ ਲੱਕਾ ਲੱਗਿਆ ਪਿਆ ਕੱਟੀ ਦਾ।
ਕਿਉਂਕਿ ਜਦ ਲੰਬੇ ਸਫ਼ਰ ਪਾ ਤੇ ਆਉਣਾ ਬੰਦੇ ਵਾਲੀ ਕੰਮ ਹੈ ਜੀ।
ਇਹ ਉਹ ਆ।
ਤੇ ਕਿੰਨਾ ਮੁੱਲ ਰੱਖਿਆ ਵੀਰੇ ਇਹਦਾ ਲੈਣ ਦੇਣ?
ਇਹਦਾ ਮੁੱਲ 95 ਆ ਯਾਰ।
ਅੱਛਾ ਜੀ।
ਦੇਣ ਲੈਣ ਬਾਅਦ।
ਅੱਛਾ ਜੀ।
85 ਦੀ ਦੇਵਾਂਗੇ।
ਤੇ ਅੱਛਾ, ਸਿਰਫ 85 ਦੇ ਦੋਗੇ।
85।
ਤੇ ਬਾਈ ਇਹ ਜਿੱਦਾਂ ਹੁਣ ਕੋਈ ਬੰਦਾ ਫੋਨ ਕਰੂਗਾ ਫਿਰ ਇਹ ਤਾਂ ਨਹੀਂ ਹੋਊਗਾ ਰੇਟ 'ਚ ਵੱਧ ਜਾਊਗਾ?
ਹੈਂ?
ਜੇ ਕੋਈ ਫੋਨ ਕਰੂਗਾ ਰੇਟ ਵੱਧ ਜਾਊਗਾ?
ਨਹੀਂ, ਜਿਹੜਾ ਅੱਜ ਆ ਇਹੀ ਰੇਟ
ਇਹੀ ਰਹਿਣਾ।
ਅੱਛਾ, ਠੀਕ ਹੈ ਬਾਈ, ਕਿਉਂਕਿ
ਮਾਣ ਤਾਣ ਹੋ ਜੂ ਅਗਲੇ ਭੈਣ ਭਾਈ ਦਾ, ਇਹ ਨਹੀਂ ਵੀ ਆ ਗਿਆ ਯਾਰ ਚੌੜੇ ਹੋ ਗਏ।
ਹਾਂ, ਨਹੀਂ ਨਹੀਂ, ਠੀਕ ਹੈ ਵੀਰ।
ਤੇ ਮਾਸਟਰ ਜੀ ਦਾ ਅਸੂਲ ਹੀ ਨਹੀਂ ਇਹ।
ਠੀਕ ਹੈ ਬਾਈ ਜੀ।
ਇਹਨਾਂ ਦਾ ਤਾਂ ਇਹ ਕਹਿਣਾ, ਚਾਹੇ ਡਿਊਟੀ ਤੇ ਬੈਠੇ ਆ, ਨੇ ਕਹਿਣਾ ਫੜਾ ਦੇ, ਜਿਵੇਂ ਜਾਂਦੀ ਹੈ ਜਾਣ ਦੇ, ਕੋਈ ਨਾ, ਜੇ 1000 ਵੀ ਨਫਾ ਦਿੰਦਾ, ਕੋਈ 500 ਦਿੰਦਾ, ਦੇ ਦੇ, ਮੋੜੀਂ ਨਾ।
ਠੀਕ ਹੈ ਬਾਈ ਜੀ। ਤੇ ਜਿਹੜੀ ਬਾਈ ਅਗਲੀ ਮੱਝ ਖੜੀ ਹੈ ਇਹ?
ਇਹ ਵੀ ਸੂਈ ਹੋਈ ਹੈ।
ਇਹ ਵੀ ਸੂਈ ਹੋਈ ਹੈ।
ਇਹ 10 ਕੁ ਦਿਨ ਦੀ ਸੂਈ ਹੈ ਜੀ, ਇਹ ਥੱਲੇ 8 ਕਿਲੋ ਦੁੱਧ ਹੈ।
ਠੀਕ ਹੈ ਬਾਈ।
ਦੁੱਧ ਆ ਵੀਰ ਜੀ।
ਚੈੱਕ ਕਰੋ ਜੀ, ਅਟਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ। ਤੇ ਦੁੱਧ 8 ਕਿਲੋ ਹੈ ਜੀ?
ਹਾਂ।
ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ ਇਹਦਾ ਸਾਰਾ ਹੀ 70,000।
ਅੱਛਾ, ਸਿਰਫ ਹੀ?
ਸਿਰਫ।
ਤੇ ਅੱਛਾ, 65 ਦੀ, ਹੋਰ ਘੱਟ ਜੂਗਾ ਜੀ?
65 ਦੀ ਦੇਣੀ ਹੈ। ਨਾ
ਨਾ।
ਅੱਛਾ, ਮਤਲਬ
70,000 ਮੁੱਲ ਆ।
ਛੋਟੀ ਜਿਹੀ ਉਹ ਗੱਲ ਆ।
65,000।
ਸਿਰਫ 65,000 ਦੀ ਪੱਕਾ ਜੀ?
65,000 ਦੀ।
ਠੀਕ ਹੈ ਜੀ।
70 ਕਹਿ ਤਾ, 65 ਦੀ ਦੇ ਦੇਣੀ ਆ, ਗੱਲ ਖਤਮ।
ਦੇ ਦੋਗੇ 65 ਦੀ ਜੀ?
ਦੇਵਾਂਗੇ ਜੀ।
ਠੀਕ ਹੈ।
ਆਹ ਦਿਖਾ ਦੇ, ਪਿੱਛੋਂ ਵੀ ਦਿਖਾ ਦੇ।
ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ।
ਹੁਣ ਚੋਈਆਂ ਹੋਈਆਂ ਨੇ।
ਸ਼ਾਨਦਾਰ ਬਾਈ ਜੀ, 65,000 ਚ ਅੱਜ ਦੇ ਟਾਈਮ 'ਚ ਗਾਂ ਨਹੀਂ ਆਉਂਦੀ ਤੇ ਬਾਈ ਮੱਝ ਦੇ ਰਹੇ ਆ ਬਾਈ ਜੀ। ਤੇ ਦੁੱਧ ਵਾਲਾ ਪਸ਼ੂ ਹੈ ਜੀ।
ਤੇ ਬਾਈ ਕਹਿੰਦਾ ਧਾਰਾਂ ਧੂਰਾਂ ਕੱਢ ਲਈਆਂ। ਤੇ ਬਾਈ ਆਪਾਂ ਥੋੜਾ ਲੇਟ ਹੋ ਗਏ ਅੱਜ, ਧਾਰਾਂ ਬਾਈਆਂ ਨੇ ਕੱਢ ਲਈਆਂ।
ਕੋਈ
ਕੋਈ ਨਹੀਂ, ਕੋਈ ਨਹੀਂ। ਤੇ ਬਾਈ ਚੰਗਾ ਪਸ਼ੂ ਦੁੱਧ ਵਾਲਾ ਤੇ ਅਡਰ ਕੁਆਲਿਟੀ ਸਾਫ ਸੁਥਰੀ ਹੈ ਬਿਲਕੁਲ ਹੀ।
ਇਹ ਗਰੀਬ ਘਰੋਂ ਲਈ ਹੋਈ ਹੈ।
ਅੱਛਾ ਜੀ।
ਹਾਂ, ਐਵੇਂ ਕਹੀਏ ਵਿਚਾਰੀ ਪਰਾਲੀ ਤੇ ਖੜੋ ਆਈ ਹੈ, ਜੇ ਕੋਈ ਸਾਂਭੂ, ਪਤਾ ਨਹੀਂ 10 ਕਿਲੋ ਚਵਾ ਦੇਵੇ, ਕਿੰਨਾ ਚਵਾ ਦੇਵੇ, ਉਹ ਅਗਲੇ ਦੇ ਮੁਕੱਦਰ।
ਠੀਕ ਹੈ ਬਾਈ ਜੀ।
ਠੀਕ ਨਹੀਂ?
ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਬਾਈ ਇਹ ਝੋਟੀ ਖੜੀ ਹੈ ਸ਼ਾਨਦਾਰ।
ਇਹ ਵੀਰੇ ਆਪਣੇ ਘਰੇ ਲਾਇਆ
ਇਹ ਘਰੇ ਲਾਈ ਹੋਈ ਹੈ, ਹਰਿਆਣੇ ਤੋਂ ਕੱਟੀ
ਇਹ ਹਰਿਆਣੇ ਤੋਂ ਆਈ ਸੀ ਕੱਟੀ।
ਅੱਛਾ ਜੀ।
ਇਹ ਘਰੇ ਲਾਈ।
ਇਹ ਘਰੇ ਤੋਂ ਦੂਜੇ ਸੂਏ ਹੈ ਜੀ।
ਅੱਛਾ ਜੀ।
14 ਕਿਲੋ ਦੁੱਧ ਆ ਜੀ ਇਹਦੇ ਥੱਲੇ, ਹੁਣ ਤਾਂ ਚੋਈ ਹੋਈ ਹੈ।
ਅੱਛਾ, ਹੁਣ ਕੱਢ ਲਿਆ ਦੁੱਧ ਥੱਲੇ? ਮਗਰ ਕੀ ਬੱਚਾ ਜੀ?
ਇਹਦੇ ਮਗਰ ਬੱਚਾ ਵੀਰੇ, ਉਹ ਬੈਠਾ ਸਿਰੇ ਉਹ।
ਅੱਛਾ ਜੀ।
ਮਾਰ ਤੋਂ ਮਾੜਾ ਜਿਹਾ ਕੈਮਰਾ।
ਤੇ ਚੈੱਕ ਕਰੋ ਮੇਰਾ ਵੀਰ।
ਉਹ ਸਿਰੇ ਤੇ ਬੈਠਾ।
ਤੇ
ਬੈਠਾ ਜੀ।
ਹਜੇ ਬਾਈ ਦੇਖ ਲਓ ਤੁਸੀਂ, ਬੱਚਾ ਖੁਦ ਦੇਖ ਲਓ, ਹਜੇ ਬੱਚਾ ਹੀ। ਕਿੰਨੇ ਕੁ ਦਿਨ ਦੀ ਹੋਈ ਹੈ ਜੀ?
ਇਹ 7-8 ਦਿਨ ਦੀ ਸੂਈ।
ਅੱਛਾ, 7-8 ਦਿਨ ਦੀ, ਠੀਕ ਹੈ ਬਾਈ ਜੀ।
ਆਹ 3 ਦਿਨ ਦੀ ਸੂਈ ਆ, ਨਾੜੂਆ ਨਾਲ।
ਅੱਛਾ, ਇਹ ਵੀ ਨਾ, ਇਹ ਉਹ ਪਰਲੀ ਦੇ ਆ ਗਏ, ਇਹਦੇ ਥੱਲੇ ਦੁੱਧ ਕਿੰਨਾ ਕੁ ਹੈ ਜੀ?
ਇਹਦੇ ਥੱਲੇ 14 ਕਿਲੋ।
ਪੂਰਾ ਗਰੰਟੀ ਦਾ ਕੰਡੇ ਵਾਲਾ?
ਕੰਡੇ ਨਾਪ ਕੇ ਲੈ ਕੇ ਜਾ।
ਠੀਕ ਹੈ ਬਾਈ ਜੀ।
ਆਹ ਵੱਛੀ ਥੱਲੇ ਵੀ ਵੱਛੀ ਆ।
ਅੱਛਾ ਜੀ।
ਆਹ ਹੀ ਵੱਛੀ ਆ।
ਤੇ ਇਹਦਾ ਰੇਟ ਦੱਸੋ ਪਹਿਲਾਂ ਹੀ ਕਿੰਨਾ ਜੀ?
ਇਹਦਾ ਰੇਟ 60,000 ਆ ਜੀ।
ਹਾਂਜੀ।
50 ਦੀ ਦੇਵਾਂਗੇ।
ਅੱਛਾ, ਸਿਰਫ 50 ਦੀ?
50।
ਠੀਕ ਹੈ ਜੀ। ਤੇ ਬਾਈ ਜੀ ਬਹੁਤ ਜਾਇਜ਼ ਰੇਟ ਰੱਖਿਆ ਬਾਈਆਂ ਨੇ ਜੀ। ਤੇ ਸਭ ਤੋਂ ਦੇਖੋ ਅਡਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ।
ਸਾਊ ਨਹੀਂ ਅਗਲਾ ਕਹਿੰਦਾ ਸਾਹੀਵਾਲ ਦੇ ਵਿੱਚ ਕਰਾਉ।
ਠੀਕ ਹੈ ਬਾਈ ਜੀ।
ਤੇ ਦੁੱਧ ਵੀ ਚਿੱਟਾ ਹੋਊਗਾ ਜੀ।
ਠੀਕ ਹੈ ਬਾਈ ਜੀ।
ਮੱਝਾਂ ਦਾ ਦੁੱਧ ਆ।
ਠੀਕ ਹੈ ਜੀ। ਤੇ ਇਹਦੇ ਮਗਰ ਬੱਚਾ ਹੈ ਜੀ?
ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਹੈ ਨਹੀਂ?
ਇਹਦੇ ਥੋੜੇ ਥੋੜੇ ਸਿੰਗ ਨੇ, ਪਰਸੋਂ ਸਵੇਰ ਦੀ।
ਸਿੰਗ ਆ, ਪਰਸੋਂ।
ਇਹ 3 ਦਿਨ ਦੀ ਸੂਈ ਹੋਈ ਹੈ ਜੀ, 10 ਕਿਲੋ ਬੌਹਲੀ ਹੈ ਜੀ।
10
ਦੁੱਧ ਕੱਢ ਲਿਆ ਇਹਦਾ ਜੀ?
ਬੌਹਲੀ।
ਹਾਂ ਜੀ, ਇਹ ਵੀ ਚੋਈ ਹੋਈ ਹੈ।
ਅੱਛਾ, ਚੋਈ ਹੋਈ।
ਬੌਹਲੀ ਹੈ ਜੀ।
ਅਡਰ ਕੁਆਲਿਟੀ ਬਾਈ ਦੇਖੋ ਸਾਫ ਸੁਥਰੀ ਬਿਲਕੁਲ। ਤੇ ਤਾਂ ਦੁੱਧ ਹਜੇ ਹੋਰ ਕਰ ਜੂ ਬਾਈ ਇਹ, ਹੈ ਨਾ?
ਹਾਂ ਜੀ ਵੀਰ ਜੀ, ਇਹ ਗੱਲ ਸੁਣੋ, ਜੇ ਅਗਲਾ ਸੇਵਾ ਕਰ ਜਵੇ ਵੀਰੇ, ਦੋਏ ਵੱਛੀਆਂ 20-20 ਤੋਂ ਨਹੀਂ ਮਰਦੀਆਂ।
ਠੀਕ ਹੈ ਬਾਈ ਜੀ।
ਹਾਂਜੀ ਸਰ।
ਬਾਕੀ ਅਗਲੇ ਦੇ ਮੁਕੱਦਰ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ?
ਕਿਹੜੀ ਦਾ? ਇਹਦਾ?
ਹਾਂਜੀ।
ਇਹਦਾ ਯਾਰ ਅੱਜ 45,000 ਦੀ ਹਾਂ ਨਾ ਅਗਲੇ ਨੂੰ ਦੇ ਦਾਂਗੇ।
ਸਿਰਫ 45,000 ਦੀ? ਠੀਕ ਹੈ ਬਾਈ ਜੀ।
ਮੁੱਲ ਆ ਜੀ, ਦੇਵਾਂਗੇ 45 ਦੀ।
ਠੀਕ ਹੈ ਬਾਈ ਜੀ। 45,000 ਦੀ ਸਿਰਫ ਗਾਂ, ਚੰਗਾ ਪਸ਼ੂ ਬਾਈ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਜਿਹੜੀ ਇਹ ਮੱਝ ਵੀ ਬਾਈ?
ਇਹ ਨਰਮ ਆ ਜੀ।
ਅੱਛਾ।
ਨਰਮ ਆ ਜੀ।
ਇਹ ਹਜੇ ਲੈ ਜੂ ਮਹੀਨਾ।
ਅੱਛਾ, ਕਿੰਨੇ ਦਿਨ? ਮਹੀਨਾ ਲੈ ਜੂ। ਅੱਛਾ, ਫਿਰ ਤਾਂ ਕਾਫੀ ਟਾਈਮ ਪਿਆ ਹੈ ਤਾਂ ਇਹਦਾ ਹੀ।
ਇਹ ਤਾਂ ਲੈ ਜੂ।
ਫਿਰ ਤਾਂ ਹੋਰ ਤਿਆਰ ਹੋਣਾ ਜੀ ਇਹਨੇ।
ਝੋਟੀ ਦੇਖ ਲਓ।
ਤੂੰ ਇਹਦਾ ਦੱਸ ਦੋ ਫਿਰ ਵੀ ਰੇਟ ਕਿੰਨਾ ਕੁ ਰੱਖਿਆ?
ਮੁੱਲ ਇਹਦਾ 95 ਹੈ ਜੀ।
ਅੱਛਾ ਜੀ, ਲਾਸਟ ਕਿੰਨੇ ਕੁ ਛੱਡ ਦੋਗੇ?
ਤੇ 85,000 ਦੀ ਦੇ।
ਅੱਛਾ ਜੀ, ਕਿੰਨਾ ਕੁ ਦੁੱਧ ਕਰ ਜੂ ਇਹ?
ਇਹ ਬਾਈ ਜੀ, ਇਹਦਾ ਰਿਕਾਰਡ ਨਹੀਂ ਮੈਨੂੰ ਪਤਾ, ਮੈਂ ਕੱਚੀ ਲਈ।
ਅੱਛਾ।
ਆਪਾਂ ਹੁਣ ਇਹ ਕਿਉਂ ਲਈ ਆ?
ਠੀਕ ਹੈ ਜੀ।
ਲਈ ਆਪਾਂ
ਐਵੇਂ ਲਈ ਆ, ਐਵੇਂ ਆਪਾਂ ਰਿਕਾਰਡ ਕਹੀ ਜਾਈਏ।
ਆਹ ਝੋਟੀ ਮੈਂ ਵੇਚਤੀ, ਇਹਦਾ ਸੌਦਾ ਹੋ ਗਿਆ।
ਅੱਛਾ, ਆਹ ਸੇਲ ਹੋ ਗਈ ਹੈ ਜੀ?
ਆਹ ਝੋਟੀ ਸੇਲ ਹੋ ਗਈ।
ਅੱਛਾ ਬਾਈ ਜੀ।
ਇਹ 2 ਘੱਟ 80 ਦੀ ਵਿਕੀ ਹੈ ਜੀ।
2 ਘੱਟ 80 ਦੀ ਇਹ ਝੋਟੀ।
ਕਿੰਨੇ ਕੁ ਦਿਨ ਰਹਿੰਦੇ ਹਜੇ ਬਾਈ ਜੀ ਇਹਦੇ?
ਇਹ ਹਫਤਾ ਹੀ ਇਹਦਾ, 5-7 ਦਿਨ।
ਅੱਛਾ, ਹਫਤਾ ਹੀ ਰਹਿੰਦਾ।
ਹਾਂਜੀ।
ਠੀਕ ਹੈ ਬਾਈ ਜੀ।
2 ਘੱਟ 80 ਦੀ।
ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਤਾਂ ਵੀਰ ਆਪਣਾ ਪਿੰਡ ਦੱਸੋ ਪੂਰਾ, ਸ਼ੁਰੂ ਤੋਂ ਪੂਰਾ ਐਡਰੈਸ ਦੱਸੋ ਮੈਨੂੰ।
ਮਾਸਟਰ ਜੀ ਹੁਣੇ ਦੱਸੋ।
ਸਭ ਤੋਂ ਪਹਿਲਾਂ ਜੀ ਆਪਣਾ ਹਾਂ, ਨਾਮ ਦੱਸੋ
ਮੇਰਾ ਪਿੰਡ ਰਹੀਮਾਬਾਦ ਖੁਰਦ ਆ ਜੀ, ਨੀਅਰ ਮਾਛੀਵਾੜਾ।
ਅੱਛਾ ਜੀ।
ਵੈਸੇ ਨਾ ਸਾਡਾ ਖੇਤਾਂ ਦੇ ਵਿੱਚ ਮਕਾਨ ਆ ਜੀ।
ਅੱਛਾ ਜੀ।
ਨੀਅਰ ਸ਼ਾਮਸ਼ਪੁਰ ਖੇਤਾਂ ਦੇ ਵਿੱਚ ਡੇਰਾ। ਜਿਹੜਾ ਮੇਰਾ ਮਕਾਨ ਆ ਉਹ ਰਹੀਮਾਬਾਦ ਖੁਰਦ ਦੀ ਜ਼ਮੀਨ ਦੇ ਵਿੱਚ ਆ।
ਠੀਕ ਹੈ ਬਾਈ ਜੀ।
ਇਸ ਕਰਕੇ ਅਸੀਂ ਪਿੰਡ ਰਹੀਮਾਬਾਦ ਖੁਰਦ ਕਹਿੰਦੇ ਆ।
ਠੀਕ ਹੈ ਬਾਈ।
ਜੇ ਕਿਸੇ ਨੇ ਆਉਣਾ ਹੋਵੇ, ਮਾਛੀਵਾੜੇ ਤੋਂ ਮਾਣੇਵਾਲ, ਮਾਣੇਵਾਲ ਤੋਂ ਸ਼ਾਮਸ਼ਪੁਰ, ਸ਼ਾਮਸ਼ਪੁਰ ਆ ਕੇ ਮਾਨਾ ਵਾਲਿਆਂ ਦਾ ਘਰ ਪੁੱਛ ਲੈਣ।
ਹਾਂਜੀ। ਹਾਂਜੀ। ਠੀਕ ਹੈ।
ਸਰ ਜਾਂ ਮਾਸਟਰ ਜੀ ਦਾ ਕਹਿ ਦੇਣ।
ਠੀਕ ਹੈ।
ਜਿਹਨੂੰ ਮਰਜ਼ੀ, ਮੈਨੂੰ ਮਾਛੀਵਾੜੇ ਤੋਂ ਹੀ ਸਾਰੇ ਲਗਭਗ ਜਾਣਦੇ ਨੇ।
ਠੀਕ ਹੈ ਬਾਈ ਜੀ।
ਤਕਰੀਬਨ ਮਾਛੀਵਾੜੇ ਤੋਂ ਜਿੱਥੋਂ ਜਿਹਨੂੰ ਮਰਜ਼ੀ ਪੁੱਛ ਲਓ ਮਾਸਟਰ ਜੀ।
ਕਿੱਤੇ ਵਜੋਂ ਮੈਂ ਸਰਕਾਰੀ ਟੀਚਰ ਆ।
ਅੱਛਾ ਜੀ।
ਤੇ ਅਜੇ 7 ਸਾਲ ਦੀ ਮੇਰੀ ਜੌਬ ਪਈ ਹੈ।
ਅੱਛਾ ਜੀ।
ਬਟ ਮੈਂ ਸ਼ੌਂਕ ਲਈ ਕੰਮ ਕਰਦਾ।
ਅੱਛਾ ਜੀ।
ਮੈਨੂੰ ਡੰਗਰਾਂ ਦਾ ਸ਼ੌਂਕ ਆ।
ਅੱਛਾ, ਸਟਾਰਟਿੰਗ ਪਹਿਲਾਂ ਤੋਂ ਹੀ ਸ਼ੌਂਕ ਹੈ?
ਹਾਂ, ਸ਼ੁਰੂ ਤੋਂ ਹੀ ਸ਼ੌਂਕ ਆ। ਤੇ ਦੂਜੀ ਗੱਲ ਇਸ ਇਲਾਕੇ ਦੇ ਵਿੱਚ ਵੀ ਇਹ ਆ ਵੀ ਜੇ ਕਿਸੇ ਕੋਲ ਚੰਗੀ ਮੱਝ ਆ, ਲੱਖ ਤੋਂ ਬਾਹਰ ਆ ਜਾਂ 1.5 ਲੱਖ ਦੀ ਆ, ਤਾਂ ਸਭ ਤੋਂ ਪਹਿਲਾਂ ਇਲਾਕੇ ਚੋਂ ਮੈਨੂੰ ਫੋਨ ਆਉਣਾ।
ਹਾਂਜੀ। ਅੱਛਾ ਜੀ।
ਵੀ ਜੇ ਖਰੀਦਣੀ ਆ ਤਾਂ ਉਸ ਬੰਦੇ ਨੇ ਖਰੀਦਣੀ ਆ, ਨਹੀਂ ਲੱਖ ਤੋਂ ਬਾਹਰ ਤਾਂ ਲੋਕਾਂ ਦੀਆਂ ਲੱਤਾਂ।
ਇੱਕ ਮਹਿੰ ਤੇ ਹੁਣੇ ਆਏ ਆ ਤੁਹਾਡੇ ਮੂਹਰੇ, 1.45 ਲਾ ਕੇ।
1.45 ਮੈਂ ਲਾਇਆ ਆ, ਉਹਨੇ 1.70 ਮੰਗਿਆ ਸੀ। ਮੈਂ ਕਿਹਾ ਲਾਸਟ ਕਿੰਨੇ ਦੇਣੀ ਆ? ਕਹਿੰਦਾ 1.60 ਦੀ।
ਜੇ ਕਹੇ ਤਾਂ
ਮੈਂ ਕਿਹਾ ਭਾਈ ਜੇ ਉੱਪਰ ਕੋਈ ਦਿੰਦਾ ਤੂੰ ਦੇ। ਮੈਂ ਕਿਹਾ ਦਿਲ ਨਹੀਂ, ਚੀਜ਼ ਵੀ ਹੈ। ਪੈਸੇ ਚੀਜ਼ ਤੇ ਲੱਗਣੇ।
ਤੁਹਾਨੂੰ ਹੁਣ ਇੰਨੇ ਸਾਰੇ ਟਾਈਮ ਹੋ ਗਿਆ ਨਾ ਕੰਮ ਕਰਦੇ ਨੂੰ, ਤੁਹਾਨੂੰ ਪਤਾ ਲੱਗ ਗਿਆ ਵੀ ਕਿਹੜੀ ਚੀਜ਼ ਕਿੰਨੇ ਕੁ ਦੀ ਹੈ ਜੀ।
ਹਾਂਜੀ, ਅੱਜ ਮੈਂ ਇੱਕ ਝੋਟੀ 1.10 ਦੀ ਸਵੇਰੇ ਵੇਚੀ ਹੈ।
ਹਾਂਜੀ।
ਤੇ ਅੱਜ ਇੱਕ ਸਵੇਰੇ 7 ਵਜੇ ਮੇਰੇ ਕੋਲ ਬੰਦਾ ਆਇਆ, ਮੈਂ ਉਹਨੂੰ ਕਿਹਾ, ਉਹ ਇਹੋ ਜਿਹਾ ਮੇਰੇ ਮੱਥੇ ਲੱਗਿਆ, ਮੈਂ ਉਹ ਤੋਂ ਮੁੱਲ ਕੀਤਾ 1.20। ਮੈਂ ਕਿਹਾ ਦੱਸੋ ਯਾਰ ਤੁਸੀਂ ਕੀ ਕਹਿੰਦੇ ਹੋ? ਅਜੇ ਜੇਰ ਉਹਦੀ ਪੈਣੀ ਸੀ, ਕਹਿੰਦਾ ਮਾਸਟਰ ਜੀ 80 ਦੀ ਲੈ ਕੇ ਜਾਣਾ। ਮੈਂ ਕਿਹਾ ਬਾਈ ਯਾਰ,
ਕਈ ਬੰਦੇ ਕਦਰ ਵੀ ਨਹੀਂ ਕਰਦੇ।
ਇਹ ਤਾਂ ਹੈ ਜੀ।
ਇਸ ਕਰਕੇ ਆਪਾਂ ਇਹ ਵੀ ਵੀਡੀਓ 'ਚ ਮੈਂ ਵੀ ਕਹਿਣਾ ਵੀ ਵੀਰ ਜੀ ਨਜਾਇਜ਼ ਫੋਨ ਨਾ ਕਰਿਓ, ਜਾਇਜ਼ ਰੱਬ ਲੱਗਦੀ ਗੱਲ ਕਰਿਓ।
ਜਿਹੜੀ ਗੱਲ ਉਰੇ ਵੀਡੀਓ 'ਚ ਕਹਿਤੀ, ਜੇ ਉਹ ਤੋਂ ਮੁੱਕਰਾਂਗੇ, ਫੇਰ ਅਸੀਂ ਜ਼ਿੰਮੇਵਾਰ।
ਠੀਕ ਹੈ ਬਾਈ।
ਫੋਨ ਕਰਕੇ ਹੈਰਾਨ ਕਰੀ ਜਾਣਾ ਫਿਰ ਮਾਸਟਰ ਜੀ ਐਂ ਕਿਸੇ ਦਾ ਨੰਬਰ ਬਿਨਾਂ ਸੇਵ ਤੋਂ ਚੱਕਦੇ ਵੀ ਨਹੀਂ।
ਨਹੀਂ ਨਹੀਂ, ਉਹ ਤਾਂ ਗੱਲ ਹੈਗੀ ਹੋਈ ਜੀ।
ਨੰਬਰ ਨੰਬਰ ਦੇ ਦਾਂਗੇ।
ਕਿਉਂਕਿ
ਮੇਰਾ ਬਾਈ ਜੀ ਨੰਬਰ ਹੈਗਾ 95010 32457।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
95010 32457।
ਤੇ ਸਾਰੇ ਵੀਰਾਂ ਨੂੰ ਇੱਕ ਹਾਂਜੀ।
552 17955।
ਠੀਕ ਹੈ।
ਦੂਜਾ ਨੰਬਰ ਆ, ਜੇ ਮਾਸਟਰ ਜੀ ਨਾ ਚੱਕਣ।
ਦੁਬਾਰੇ ਫੇਰ ਬੋਲ ਦਿਓ ਇੱਕ ਵਾਰੀ।
98552 17955।
ਹਾਂਜੀ। ਠੀਕ ਹੈ।
ਮੈਂ 24 ਘੰਟੇ ਮਾਸਟਰ ਜੀ ਦੇ ਨਾਲ ਹੀ ਹੁੰਨਾ, ਗੱਡੀ 'ਚ ਅਸੀਂ ਇਕੱਠੇ ਹੀ ਹੁੰਨੇ ਆ।
ਠੀਕ ਹੈ ਬਾਈ ਜੀ।
ਬਾਜੇ ਮੌਕੇ ਮਾਸਟਰ ਜੀ ਨੰਬਰ ਨਹੀਂ ਚੱਕਦੇ।
ਅੱਛਾ ਜੀ।
ਇਹਨਾਂ ਤੋਂ ਗੱਡੀ ਨਹੀਂ ਚੱਲਦੀ, ਮੈਂ
ਗੱਡੀ ਨਹੀਂ ਚੱਲਦੀ, ਇਹ ਗੱਡੀ ਚਲਾਉਣ ਤੇ ਹੀ ਮੇਰਾ
ਗੱਡੀ ਪਾ ਡੰਗਰ ਵੀ ਮੈਂ ਹੀ।
ਭਰਾ ਹੋਣੇ ਬਾਈ ਤੁਸੀਂ ਫਿਰ।
ਇੱਕ ਕਿਸਮ ਦੇ ਭਰਾ ਹੀ ਆ।
ਅੱਛਾ ਜੀ।
ਤੀਜਾ ਮੁੰਡਾ ਉਹ ਵੀ ਹੈ ਜੀ ਸਾਡੇ ਨਾਲ।
ਹਾਂ ਬਾਈ।
ਆ ਜਾ ਭਾਈ ਹਨੀ।
ਇਹ ਇਉਂ ਆ ਕਈ ਵਾਰੀ ਸੇਵ ਨਹੀਂ ਹੁੰਦਾ ਨੰਬਰ, ਮਾਸਟਰ ਜੀ ਫੋਨ ਨਹੀਂ ਚੱਕਦੇ, ਅਗਲਾ ਕਹੇ ਵੀ ਹਾਂ ਜੀ ਮਾਸਟਰ ਜੀ ਦਾ ਫੋਨ ਨਹੀਂ ਚੱਕਦੇ, ਅਸੀਂ ਡੰਗਰ ਲੈਣਾ ਸੀ, ਵੀਡੀਓ ਪਾਈ ਆ।
ਹਾਂਜੀ।
ਦੂਏ ਨੰਬਰ ਤੇ ਕਰ ਲਿਓ, ਮਾਸਟਰ ਜੀ ਨਾਲ ਤੁਰੰਤ ਜਦੇ ਗੱਲ ਹੋ।
ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਵੀਰਾਂ ਨੂੰ ਇੱਕ ਬੇਨਤੀ ਜ਼ਰੂਰ ਹੈ ਕਿ ਬਾਈ ਜਿਹਨੇ ਮੱਝ ਪਸ਼ੂ ਲੈਣਾ ਹੈ ਤੇ ਪੂਰੀ ਐਨ ਸਲਾਹ ਆਪਣੇ ਬਾਈਆਂ ਦੀ ਇੱਕ ਗੱਲ ਐ ਵੀ ਜੋ ਇਹਨਾਂ ਰੇਟ
ਗਾਰੰਟੀ ਆ ਵੀਰੇ, ਅਗਲੇ ਨੂੰ ਕਹਿੰਦਾ ਜੇ ਹਫ਼ਤੇ ਦੇ ਵਿੱਚ
ਬਾਈ ਜੀ, ਚੋਣ ਦੀ ਵੀ ਲੋੜ ਨਹੀਂ, ਟਾਈਮ ਖਰਾਬ ਕਰਨ ਦੀ ਲੋੜ ਨਹੀਂ।
ਡੰਗਰ ਲੈ ਜਾਓ,
ਡੰਗਰ ਆਪਦਾ ਲੈ ਜਾਓ, ਜੇ ਤੁਹਾਡੇ ਹਫ਼ਤੇ 'ਚ ਪੈਸੇ ਲਓ ਨਗਦ, ਠੀਕ ਹੈ, ਜੇ ਤੁਹਾਡੇ ਹਫ਼ਤੇ 'ਚ ਫਿੱਟ ਨਹੀਂ ਆਉਂਦਾ,
ਅੱਛਾ ਜੀ।
ਡੰਗਰ ਦੇ ਵੱਟੇ ਡੰਗਰ।
ਡੰਗਰ ਭਾਈ ਤੁਹਾਡਾ ਦੁੱਧ ਘੱਟ ਆ ਜਾਂ ਡੰਗਰ ਦੇਖੋ ਚੋ ਬੰਦੇ ਨੇ ਉਰੇ ਲੈਣਾ।
ਹਾਂ, ਇਹ ਤਾਂ
ਦੀ ਜੋ ਗਾਰੰਟੀ ਆ, ਉਰੇ ਅਗਲੇ ਨੇ ਚੈੱਕ ਕਰ ਲੈਣੀ ਹੈ।
ਉਹ ਤਾਂ ਸਾਹਮਣੇ ਹੋਏ ਨੇ।
ਝੂਠ ਹੋਇਆ, ਪਿੱਛਾ ਮਾਰਦੀ ਹੋਈ, ਉਹ ਝੂਲਦੀ ਹੋਈ, ਮੈਂ ਦੱਸਿਆ ਨਾ ਹੋਵੇ, ਫਿਰ ਮੈਂ ਹਫ਼ਤੇ 'ਚ ਡੰਗਰ ਮੋੜਨ ਯੋਗ ਹਾਂ।
ਹਾਂਜੀ। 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 ਠੀਕ ਹੈ ਬਾਈ ਜੀ।
ਡੰਗਰ ਦੇ ਵੱਟੇ ਡੰਗਰ ਦੇ ਦਾਂਗੇ।
ਠੀਕ ਹੈ ਬਾਈ ਜੀ।
ਕੋਈ ਚੱਕਰ ਨਹੀਂ। ਜੇ ਹੁਣ ਆਪਾਂ ਇਹਦਾ 90 ਕਹਿਤਾ ਜਾਂ ਲੱਖ ਕਹਿਤਾ, ਉਹੀ ਮੁੱਲ ਉਦਣ ਨੂੰ ਰੱਖਾਂਗੇ।
ਠੀਕ ਹੈ ਜੀ।
ਇਹ ਨਹੀਂ ਵੀ ਉਦਣ ਨੂੰ ਇਹਦਾ ਇੱਕ 20 ਕਰਤਾ।
ਮੇਰੇ ਉਹ ਦੁਬਾਰਾ ਖੜੀ ਨਹੀਂ ਹੋਣੀ।
ਹਾਂਜੀ।
ਅਗਲਾ ਤਾਂ ਖੜਦੀ ਨਹੀਂ ਹੁਣ।
ਇਹ ਵਿਕੀ ਜਾਂਦੀਆਂ।
ਇੱਕ ਬੰਦਾ ਸਾਡੇ ਕੋਲ ਇਹੋ ਜਿਹਾ ਵੀ ਆ ਗਿਆ ਸੀ।
ਆ ਜਾਓ, ਲੈਣ ਆਏ ਨੇ।
ਉਹ ਝੋਟੀ ਖੜੀ ਆ, ਅਸੀਂ ਦੇਤੀ ਬੰਦੇ ਨੂੰ।
ਅੱਛਾ ਜੀ।
ਆਹ ਦੇਖੋ, ਆ ਜਾਓ, ਵੀਡੀਓ 'ਚ ਗੱਲ ਪਾਉਣੀ ਹੈ, ਵੇਚੀ ਝੋਟੀ ਧਨਾਂਸੂ।
ਅੱਛਾ ਜੀ।
ਇਹ ਵੀਡੀਓ 'ਚ ਬੇਸ਼ੱਕ ਚਲਾ ਲਓ, ਕੋਈ ਇਹ ਝੋਟੀ ਆਪਾਂ ਵੇਚਤੀ ਸੀ।
ਨਾਲ ਵਿੱਚੇ ਪਾਉਂਗੇ ਆਪਾਂ ਜੀ। ਅੱਛਾ ਜੀ।
ਉਹਨਾਂ ਕੋਲ ਜਾ ਕੇ ਬੱਚਾ ਮਰ ਗਿਆ ਰਾਤ ਨੂੰ।
ਅੱਛਾ ਜੀ।
ਰੱਬ ਜਾਣੇ ਕੀ ਹੋਇਆ।
ਚਲੋ ਉਹ ਤਾਂ ਹੁਣ ਰੱਬ, ਇਹ ਤਾਂ ਰੱਬ ਦੇ ਹੱਥ ਹੈ।
ਆਪਾਂ ਜਿੰਨੇ ਦਾ ਉਹਨਾਂ ਤੋਂ ਲੱਖ ਮੰਗਿਆ ਸੀ ਝੋਟੀ ਦਾ ਇੱਥੇ ਅਸੀਂ।
ਹਾਂਜੀ।
ਮਾਸਟਰ ਜੀ ਹੈ ਨਹੀਂ ਸੀ।
ਅੱਛਾ ਜੀ।
ਮੈਂ ਕਿਹਾ ਜੀ ਲੱਖ ਦੀ ਤੁਹਾਨੂੰ ਦਵਾਂਗੇ।
ਅੱਛਾ ਜੀ।
ਕਹਿੰਦੇ ਇਹ ਨਹੀਂ ਲੈਣੀ, ਆਹ ਲੈ ਗਏ 84,000 ਦੀ।
ਅੱਛਾ ਜੀ।
ਜਦੋਂ ਲੈ ਗਏ ਤਾਂ ਰਾਤ ਨੂੰ ਬੱਚਾ ਮਰ ਗਿਆ, ਇਹ ਨਾ ਉਹਨਾਂ ਕੋਲ ਖੜੀ।
ਹਾਂਜੀ।
ਉਹ ਕਹਿੰਦੇ ਜੀ ਅਸੀਂ ਗਰੀਬ ਬੰਦੇ ਆਏ ਆ, ਧਨਾਂਸੂ ਦੇ ਬੰਦੇ ਸੀ।
ਅੱਛਾ ਜੀ।
ਤੇ ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਆ ਗਏ ਸਵੇਰੇ।
ਹਾਂਜੀ।
ਸਵੇਰੇ ਆ ਕਹਿੰਦੇ ਵੀਰ ਜੀ ਸਾਨੂੰ ਕੋਈ ਹੌਲਾ ਭਾ। ਮੈਂ ਕਿਹਾ ਵੀ ਹੌਲਾ ਭਾਈ ਕੋਈ ਨਹੀਂ, ਜਿਹੜੀ ਤੁਹਾਨੂੰ ਚੰਗੀ ਲੱਗਦੀ ਆ। ਕਹਿੰਦੇ ਆਹ ਦੇ ਦੇ।
ਹਾਂਜੀ।
ਮੁੰਡਾ ਆਇਆ ਸੀ, ਡੈਡੀ ਨਹੀਂ ਆਇਆ।
ਅੱਛਾ ਜੀ। ਚਲੋ ਫਿਰ ਵੀ ਇੱਕ ਇਮਾਨਦਾਰੀ ਹੈ ਜੀ, ਨਹੀਂ ਕੋਈ ਕਰਦਾ ਨਹੀਂ ਵਾਪਸ।
ਉਹ ਜਦੋਂ ਮੈਂ ਲੱਖ ਕਿਹਾ, ਕਹਿੰਦਾ ਯਾਰ ਅੰਕਲ ਉਹਦੇ ਚ ਕੁਛ ਘਟਾ ਲਾ, ਇਹਦਾ ਜਾਇਜ਼ ਕਰ ਦੇ। ਮੈਂ ਕਿਹਾ ਉਹ ਤਾਂ ਪੁੱਤ ਕੁਛ ਕਰ ਲਾ, ਮੈਂ ਉਹਦਾ 1 ਰੁਪਈਆ ਨਹੀਂ ਘਟਾਉਣਾ, ਤੈਨੂੰ 84 ਦੀ ਦਿੱਤੀ ਆ, 84 ਦੀ ਉਹ ਵਾਪਸ ਲਊਂ।
ਫੇਰ
ਇਹ ਤੇਰੇ ਡੈਡੀ ਨੂੰ ਲੱਖ ਦੀ ਕਿਹਾ, ਮੈਂ ਕਿਹਾ ਜਾ ਕੇ ਪੁੱਛ ਲਈਂ ਆਪਦੇ ਡੈਡੀ ਨੂੰ।
ਵੀ ਲੱਖ ਦੀ ਉੱਤੇ ਫਿਰ ਵੀ ਨਹੀਂ, ਬੜੀ ਇਮਾਨਦਾਰੀ ਵਾਲੀ ਗੱਲ ਹੈ ਜੀ ਫਿਰ ਵੀ।
ਕਹਿੰਦਾ ਜੀ ਇੱਕੋ ਹੀ ਗੱਲ, ਅਖੀਰੀ ਉਹ ਵਿਚਾਰਾ 95 ਦੀ ਲੈ ਗਿਆ। ਚੱਲ ਧੱਕਾ ਕਰਕੇ ਬੰਦੇ ਮਾਣ ਰੱਖਣਾ ਪੈ ਗਿਆ। 5000 ਫੇਰ ਵੀ ਘਟਾਤਾ, ਗਰੀਬ ਬੰਦੇ ਸੀ, ਉਹਨਾਂ ਦਾ ਮੁੱਲ ਨਹੀਂ ਕਰਿਆ ਆਪਾਂ।
ਠੀਕ ਹੈ ਜੀ।
ਪਰ ਵੀਰੇ ਇੱਥੇ ਉਹ ਕੰਮ ਨਹੀਂ ਵੀ ਹਾਂ ਦੇਤੀ ਤਾਂ ਰੱਸਾ ਫੜਤਾ, ਮੁੜ ਕੇ ਆਵੇ ਨਾ, ਤਾਂ ਹੀ ਗਾਹਕ ਆਉਂਦਾ।
ਇਹ ਤਾਂ ਹੈ ਭਰਾ, ਸਭ ਤੋਂ ਵੱਡੀ ਗੱਲ ਇਹੀ ਹੈ।
ਹੁਣ ਮੋੜ ਲਈ, ਕੋਈ ਗੱਲ ਨਹੀਂ। ਹੁਣ ਪਹਾੜੇ ਤੇ ਲੱਗ ਗਈ, ਇਹ ਹੁਣ ਵੀ ਵਿਕਾਊ ਆ, ਜੇ ਕਿਸੇ ਨੇ ਲੈਣੀ ਹੋਵੇ 10 ਕਿਲੋ ਦੁੱਧ ਤਿਆਰ ਆ।
ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਇਹ ਵੀਰੇ 84 ਦੀ ਵੇਚੀ ਸੀ, 5-4000 ਹੁਣ ਬੱਚਾ ਮਰ ਗਿਆ, ਘਟਾ ਲਾਂਗੇ।
ਠੀਕ ਹੈ ਬਾਈ ਜੀ।
ਤੇ 80 ਦੀ ਦੇ ਦਾਂਗੇ।
ਅੱਛਾ ਜੀ, ਉਦਾਂ ਪੂਰੀ ਸੀਲ ਹੈ।
ਸੀਲ ਆ।
ਠੀਕ ਹੈ ਬਾਈ ਜੀ।
ਬੁੜੀਆਂ ਵਿਚਾਰੀਆਂ ਡਰ ਗਈਆਂ ਬਸ ਵੀ ਬੱਚਾ ਮਰ ਗਿਆ, ਲੱਤਾਂ ਹਾਂ, ਉਹ ਵਿਚਾਰੇ ਜਾਣੀ ਬਦਲ ਕੇ ਲੈ ਗਏ, ਪਿੰਡ ਧਨਾਂਸੂ ਦੇ ਹੀ ਲੈ ਕੇ ਗਏ ਆ, ਤੈਨੂੰ ਕਹਿਣਾ।
ਮਾਰ। ਮੇਨ ਤਾਂ ਗੱਲ ਇਹੀ ਹੋ ਜਾਂਦੀ ਹੈ ਜੀ। ਠੀਕ ਹੈ ਬਾਈ ਜੀ।
ਉਹਨਾਂ ਨੂੰ ਲੱਖੇ ਤੋਂ ਪਹਿਲਾਂ ਮੰਗਿਆ ਸੀ ਉਹਦਾ, ਜਿੱਦਣ ਇਹ ਲੈ ਕੇ ਗਏ ਆ।
ਉਦਣ ਵੀ ਲੱਖ, ਉਦਣ ਵੀ ਮਤਲਬ
ਠੀਕ ਜੇ ਧਰਨਾ ਹੁੰਦਾ ਉੱਕਣ ਉਹਦਾ ਆਪਾਂ ਕਹਿੰਦੇ ਜੀ ਇੱਕ ਦਸ ਦੀ ਦੇਣੀ।
ਉਹ ਬੰਦਾ ਫਸਿਆ ਹੋਇਆ ਬੰਦਾ ਜੋ ਮਰਜ਼ੀ ਕਰਾ ਲਓ ਫਿਰ।
ਉਹਨਾਂ ਨੇ ਕਿਹਾ ਇਹ ਘਟਾ ਲਾ ਵੀਰੇ।
ਹਾਂਜੀ।
ਅਸੀਂ ਕਿਹਾ ਵੀ ਘਟਾਉਣੇ ਤੁਸੀਂ ਗਰੀਬ ਬੰਦੇ ਆ, ਕੋਈ ਗੱਲ ਨਹੀਂ। ਕੋਈ 84 ਦੀ ਲੈ ਗਏ, 84 ਦੀ ਉਹ ਆਉਣਗੇ।
ਠੀਕ ਹੈ ਬਾਈ।
ਇਹਦਾ ਲੱਖ ਮੰਗਿਆ ਸੀ, ਉਹਦਾ ਪੰਜ ਘਟਾ ਕੇ ਚਲੋ ਲੈ ਗਏ।
ਠੀਕ ਹੈ ਬਾਈ ਜੀ।
ਹਾਂ, ਇਹ ਜਾਣੀ ਹੁਣ ਦੇ ਦਾਂਗੇ ਆਪਾਂ।
ਠੀਕ ਹੈ ਬਾਈ ਜੀ। ਤੇ ਬਾਈਆਂ ਦੀ ਸਭ ਠੀਕ ਹੈ ਬਾਈ ਜੀ।
80 ਦੀ ਮੈਂਹ ਦੇ ਦਾਂਗੇ ਇਹ। ਪਹਾੜੇ ਤੇ ਆਉਂਦੀ ਆ ਦੋਹੀਂ ਟਾਈਮੀ, ਕੋਈ ਚੱਕਰ ਨਹੀਂ। ਸੂਈ ਹੈਗੀ ਇਹ 20-25 ਦਿਨ ਦੀ ਵੀਰੇ, ਮਹੀਨੇ ਦੀ ਰੱਖ ਲਓ।
ਠੀਕ ਹੈ ਜੀ।
10 ਕਿਲੋ।
ਉਹ ਤਾਂ ਥਣ ਥੁਣ ਦੀ ਗਾਰੰਟੀ ਪੂਰੀ ਹੈ।
ਥਣਾਂ ਦੀ ਗਾਰੰਟੀ ਆ।
ਠੀਕ ਹੈ ਬਾਈ ਜੀ।
ਜਾਣੀ ਇੱਕ ਅੱਧਾ ਡੰਗ ਕਰੂ ਭੈਣ ਭਾਈ ਕੋਲ ਕੋਈ ਚੱਕਰ ਨਹੀਂ, ਪਹਾੜੇ ਤੇ ਆਉਂਦੀ ਆ ਉਹ।
ਉਹ ਇਹ ਤਾਂ ਹੁੰਦਾ ਹੀ ਹੈ ਬਾਈ। ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਬਾਈ ਜੀ, ਚੰਗਾ ਪਸ਼ੂ ਬਾਈ ਜੀ। ਥੋੜਾ ਕਟਰੂ ਕਰਕੇ ਬਾਈ ਜੀ ਰੇਟ ਜਾਇਜ਼ ਰੱਖਤਾ ਬਾਈਆਂ ਨੇ। ਤੇ ਜੋ ਕੁਝ ਸਾਡੇ ਸਾਹਮਣੇ, ਬਾਕੀ ਕਹਿੰਦਾ ਬਾਈ ਪਹਾੜੇ ਤੇ ਦੁੱਧ ਪੂਰਾ ਦੇਈ ਜਾਣੇ ਨੇ। ਬਾਕੀ ਅਡਰ ਕੁਆਲਿਟੀ ਸਾਫ ਸੁਥਰੀ ਹੈ, ਲੰਬੇ ਥਣ ਹੈ ਬਾਈ ਜੀ। ਤੇ ਸ਼ਾਨਦਾਰ ਪਸ਼ੂ, ਜੇ ਕੋਈ ਵੀਰ ਘਰੇ ਵੀ ਰੱਖਣਾ ਚਾਹੁੰਦਾ ਹੈ ਤੇ ਬਾਈਆਂ ਦੀ ਪੂਰੀ ਗਾਰੰਟੀ ਹੈ।
ਥਣ ਵਗੈਰਾ ਦੀ ਤੇ ਟੌਪ ਕਲਾਸ ਦੇ ਪਸ਼ੂ ਨੇ ਬਾਈ। ਬਾਕੀ ਬਾਈਆਂ ਦਾ ਰੇਟ ਜਾਇਜ਼ ਹੈ।
ਜੇ ਹਫ਼ਤੇ ਦੇ ਵਿੱਚ ਵਿੱਚ ਅਗਲੇ ਕੋਲ ਵੀਰੇ ਨਾ ਟਿਕੇ ਭਾੜੇ ਤੇ, ਮੋੜ ਦਵੇ ਯਾਰ।
ਹਾਂਜੀ, ਠੀਕ ਹੈ ਬਾਈ।
ਗਾਰੰਟੀ ਆ।
ਠੀਕ ਹੈ ਬਾਈ ਜੀ।
ਕਿਉਂਕਿ ਇੱਕ ਦੋ ਦਿਨ ਤਾਂ ਵੀਰੇ ਕਰੂਗੀ, ਮੈਂ ਵੀ ਲੈ ਜਾਓ।
ਕਰੂਗੀ, ਇਹ ਤਾਂ ਹੈ। ਨਾ ਨਾ ਨਾ, ਇਹਦੇ
ਸਾਡੀ ਵਾਪਸੀ ਆ, ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਹਫ਼ਤੇ ਦੇ ਵਿੱਚ ਨਾ ਅਗਲੇ ਕੋਲ 10 ਦਿਨ ਚ ਇਹ ਭਾੜੇ ਤੇ ਆਵੇ, ਵਾਪਸ ਕਰ ਦੇਵੇ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ।
ਚੱਲਣ ਦੇ, ਲੰਬੀ ਹੋਈ ਚੱਲਦੀ।
ਠੀਕ ਹੈ ਬਾਈ ਜੀ। ਤੇ
ਆਹ ਮੁੰਡਾ ਜੀ, ਇਹ ਦੋਨੇ ਵੀਰ ਮੇਰਾ ਮਾਲ ਮੰਡੀ 'ਚ ਵੇਚਣ ਜਾਂਦੇ ਆ ਜੀ।
ਇਹਨਾਂ ਨੇ ਦੋ ਤਿੰਨ
ਹਾਂਜੀ ਹਾਂਜੀ ਹਾਂਜੀ।
ਸਾਡਾ ਪਿੰਡ ਇੱਕੋ ਹੀ ਆ।
ਆਪ ਪਾਈ ਵੀ ਸੀਗੀ ਵੀਡੀਓ ਇੱਕ ਦਿਨ ਜੀ।
ਉੱਥੇ ਕਰਾਲੀ ਮੰਡੀ।
ਕਰਾਲੀ।
ਹਾਂ ਨਾ, ਖੰਨੇ ਪਾਈ ਸੀ।
ਖੰਨੇ ਪਾਈ ਸੀ। ਹਾਂਜੀ ਹਾਂਜੀ।
ਮੈਂ ਮੰਡੀ ਜਾਂਦਾ ਨਹੀਂ।
ਹਾਂਜੀ।
ਮੈਂ ਆਪਦਾ ਬੱਚੇ ਪੜ੍ਹਾਉਣ ਚੱਲ ਜਾਂਦਾ।
ਹਾਂਜੀ।
ਤੇ ਯਾਰ ਭੈਣ ਭਾਈਆਂ ਵਾਲਾ ਪਿਆਰ ਆ, ਬਸ ਚੱਲੀ ਜਾਂਦਾ ਰਲ ਮਿਲ ਕੇ।
ਇਹਨਾਂ ਨੇ ਸਾਡਾ
ਅਸੀਂ ਉਹ ਵੇਚਣਾ, 5 ਕਰੀਏ, 50 ਕਰੀਏ ਅਸੀਂ ਮੰਡੀ 'ਚ।
ਹਾਂਜੀ।
ਘਰੇ ਮਾਸਟਰ ਜੀ ਦੀ ਜ਼ਿੰਮੇਵਾਰੀ।
ਠੀਕ ਹੈ।
ਮੰਡੀ 'ਚ ਸਾਡੀ।
ਠੀਕ ਹੈ ਬਾਈ, ਤੁਸੀਂ ਵੀ ਆਪਣਾ ਨੰਬਰ ਬੋਲ ਦਿਓ ਜੀ।
76962।
ਹਾਂਜੀ।
52743 ਵੀਰੇ।
ਠੀਕ ਹੈ, ਨਾਮ ਕੀ ਹੈ ਜੀ ਆਪਣਾ?
ਨਾਮ ਹਨੀ।
ਠੀਕ ਹੈ ਬਾਈ ਜੀ। ਤੇ ਬਾਈ ਦਾ ਨੰਬਰ ਵੀ ਪਾਤਾ ਵਿੱਚ ਜੀ, ਤੇ ਜਿਹੜਾ ਕਾਲ ਕਰਨੀ ਹੈ ਬਾਈ ਫੋਨ ਮਤਲਬ
ਜਿਹਨੂੰ ਮਰਜ਼ੀ ਕਰ ਲਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਟਰਾਂਸਪੋਰਟ ਦਾ ਪ੍ਰਬੰਧ ਹੈਗਾ ਆਪਣੇ ਜੀ?
ਹਾਂਜੀ, ਗੱਡੀ ਆਪਦੀ ਆ।
ਗੱਡੀ ਆਪਣੀ ਹਾਂ, ਦਾ ਪ੍ਰਬੰਧ ਆ, 10 ਰੁਪਏ ਕਿਲੋ ਭਾੜਾ ਲੈਂਦੇ ਆ।
ਠੀਕ ਹੈ ਬਾਈ ਜੀ। ਤੇ ਮਤਲਬ ਉਹੀ ਹੈ ਨਾ ਮੇਨ, ਕਈ ਵਾਰ ਦੂਰੋਂ ਬੰਦਾ ਆ ਜਾਂਦਾ, ਫਿਰ ਬੰਦਾ
ਨਹੀਂ, ਕੋਈ ਚੱਕਰ ਨਹੀਂ, ਭੇਜਾਂਗੇ ਗੱਡੀ।
ਗੱਡੀ ਭੇਜਾਂਗੇ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਟੈਨਸ਼ਨ ਨਹੀਂ, ਬੇਪਰਵਾਹ ਹੋ ਕੇ ਆ ਜਾਵੇ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਜੇ ਕੋਈ ਭੈਣ ਭਾਈ ਦੂਰੋਂ ਵੀ ਆਵੇ, ਰਾਤ ਨੂੰ ਪੈਣ ਸੌਣ ਦਾ ਵੀ ਪ੍ਰਬੰਧ ਆ।
ਬੰਦਾ ਜੀ। ਪਿੱਛੇ ਇਹ ਕਹਿੰਦਾ ਹਰਿਆਣੇ।
ਆਹ ਸਾਡਾ ਬੰਦਾ।
ਠੀਕ ਹੈ।
ਇਹ ਹਰਿਆਣੇ ਦਾ ਜਾਟ ਹੈ ਜੀ।
ਅੱਛਾ ਜੀ।
ਇਹ ਮੇਰੇ ਡੰਗਰਾਂ ਦੀ ਦੇਖ ਰੇਖ ਕਰਦਾ ਹੈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਓਕੇ।
ਓਕੇ।
ਸਤਿ ਸ਼੍ਰੀ ਅਕਾਲ।